ਇੱਕ ਮੰਗੇਤਰ ਆਪਣੀ ਛੁੱਟੀ ਹੋਈ ਮੰਗ ਨੂੰ 26 ਸਾਲ ਬਾਅਦ ਬੱਸ ਦੇ ਵਿੱਚ ਮਿਲਦਾ। ਗੱਲਬਾਤ ਦੌਰਾਨ ਪਤਾ ਲੱਗਦਾ ਕਿ ਉਹਨਾਂ ਦੀ ਮੰਗਣੀ ਟੁੱਟਣ ਦਾ ਕਾਰਨ ਇੱਕ ਅਫਵਾਹ ਸੀ। ਦੋਵਾਂ ਦੀ ਜ਼ਿੰਦਗੀ ਇਸ ਵਕਤ ਡਾਵਾਂਡੋਲ ਸੀ। ਫਿਰ ਉਹ ਬੱਸ 'ਚ ਬੈਠੇ-ਬੈਠੇ ਕੀ ਫੈਸਲਾ ਲੈਂਦੇ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਕੁਲਜੀਤ ਦੁਪਹਿਰ ਤੋਂ ਬਾਅਦ ਬੱਸ ਅੱਡੇ ਤੇ ਖੜ੍ਹੀ ਹੁੰਦੀ ਹੈ, ਜਦੋਂ ਉਹਨੇ ਆਪਣੇ ਪੇਕਿਆਂ ਨੂੰ ਜਾਣ ਵਾਲੀ ਬੱਸ ਲੈਣੀ ਹੁੰਦੀ ਹੈ। ਤੇ ਹੋਰ ਵੀ ਸਵਾਰੀਆਂ ਉੱਥੇ ਖੜ੍ਹੀਆਂ ਹੁੰਦੀਆਂ ਨੇ। ਜਦੋਂ ਬੱਸ ਆਉਂਦੀ ਹੈ ਤਾਂ ਸਾਰੇ ਤਿਆਰ ਹੀ ਹੁੰਦੇ ਆ ਤਕਰੀਬਨ, ਉਹ ਵੀ ਬੱਸ 'ਚ ਚੜ੍ਹਦੀ ਆ। ਅੱਛਾ। ਬੱਸ 'ਚ ਜਗ੍ਹਾ ਵੇਖਦੀ ਆ, ਉਹ ਜਿਸ ਸੀਟ ਤੇ ਬੈਠਦੀ ਆ, ਉਹਦੇ ਨਾਲ ਉਸ ਸਮੇਂ ਕੋਈ ਨਹੀਂ ਹੁੰਦਾ। ਉਹਨੇ ਆਪਣਾ ਝੋਲਾ ਰੱਖਿਆ ਹੁੰਦਾ। ਉਹਦੇ ਮਨ 'ਚ ਡਰ ਹੁੰਦਾ ਵੀ ਮੇਰੇ ਨਾਲ ਕੋਈ ਬੰਦਾ ਨਾ ਬੈਠ ਜੇ। ਅੱਛਾ। ਜਿਵੇਂ ਔਰਤਾਂ ਦੇ ਮਨ 'ਚ ਡਰ ਹੁੰਦਾ ਹੀ ਆ। ਤੇ ਉਹਨੇ ਝੋਲਾ ਰੱਖਿਆ ਤਾਂ ਲੋਕ ਅੱਗੇ ਨੂੰ ਵੱਧਦੇ ਆ ਰਹੇ ਆ ਸੀਟ ਵੱਲ ਨੂੰ। ਉਸ ਤੋਂ ਪਹਿਲਾਂ ਇੱਕ ਬਜ਼ੁਰਗ ਔਰਤ ਉਹਦੇ ਨਾਲ ਬੈਠ ਗਈ ਤਾਂ ਉਹਦਾ ਸਾਹ 'ਚ ਸਾਹ ਆਇਆ ਕਿ ਕੋਈ ਮੇਰੇ ਨਾਲ ਔਰਤ ਬੈਠ ਗਈ ਹੈ। ਥੋੜ੍ਹੇ ਜਿਹੇ ਸਮੇਂ ਬਾਅਦ ਇੱਕ ਬੰਦਾ ਆਉਂਦਾ। ਉਹ ਬੇਬੇ ਨੂੰ ਇਹ ਕਹਿੰਦਾ, "ਬੇਬੇ, ਮਾਰੀਂ ਮਾੜਾ ਜਿਹਾ ਪਾਸਾ ਵੀ ਮੈਂ ਵੀ ਬੈਠ ਜਾਂ।" ਅੱਛਾ। ਉਹ ਵੀ ਬੈਠ ਜਾਂਦਾ। ਉਹ ਤਿੰਨਾਂ ਵਾਲੀ ਸੀਟ ਪੂਰੀ ਹੋ ਜਾਂਦੀ ਹੈ, ਤਿੰਨੋਂ ਜਾਣੇ ਬੈਠ ਜਾਂਦੇ ਆ। ਹਰ ਇੱਕ ਬੰਦੇ ਦੇ ਚਿਹਰੇ ਤੇ ਆਪਣੀ ਮੰਜ਼ਿਲ ਤੇ ਪਹੁੰਚਣ ਦਾ ਫਿਕਰ ਹੁੰਦਾ। ਬੱਸ ਵਿੱਚ ਗਹਿਮਾ ਗਹਿਮੀ ਹੁੰਦੀ ਹੈ, ਸ਼ਾਇਦ ਉਹ ਲਾਸਟ ਬੱਸ ਹੋਵੇ ਲੰਬੇ ਰੂਟ ਦੀ। ਪਿੰਡਾਂ ਵਿੱਚ ਦੀ ਹੋ ਕੇ ਜਾਣ ਵਾਲੀਆਂ ਬੱਸਾਂ ਹੁੰਦੀਆਂ ਜਿੱਦਾਂ, ਹਨਾ। ਤਾਂ ਬੇਬੇ ਉਹ ਕੁੜੀ ਦਾ ਮੂੰਹ ਬਾਰ-ਬਾਰ ਵੇਖਦੀ ਆ, ਕੁਲਜੀਤ ਦਾ। ਅੱਛਾ। ਫਿਰ ਉਹ ਉਹਨੂੰ ਪੁੱਛ ਹੀ ਲੈਂਦੀ ਆ, ਕਹਿੰਦੀ, "ਭਾਈ, ਤੂੰ ਕਿਹੜੇ ਪਿੰਡ ਜਾਣਾ?" ਜਿਵੇਂ ਬੁੜੀਆਂ ਨੂੰ ਜਾਣਨ ਦੀ ਆਦਤ ਹੁੰਦੀ ਆ ਵੀ ਕਿਹਨਾਂ ਦੇ ਘਰੇ ਜਾਣਾ, ਹਨਾ। ਕੁਲਜੀਤ ਨੇ ਹੌਲੀ ਕੁ ਦੇਣੇ ਬੇਬੇ ਨੂੰ ਲੁੱਕ ਕੇ ਜੇ ਮਤਲਬ ਇੱਕ ਤਰ੍ਹਾਂ ਨਾਲ ਨਾਂ ਦੱਸਤਾ, ਕਿਉਂਕਿ ਨਾਲ ਕੋਈ ਹੋਰ ਵੀ ਅਜਨਬੀ ਬੈਠਾ ਹੁੰਦਾ, ਹਨਾ। ਤੇ ਜਿਹੜਾ ਨਾਲ ਬੰਦਾ ਬੈਠਾ ਹੁੰਦਾ, ਉਹ ਇਹ ਦਿਖਾਵਾ ਕਰਦਾ ਕਿ ਮੈਨੂੰ ਕੁਝ ਨਹੀਂ ਪਤਾ ਲੱਗਾ। ਅੱਛਾ। ਉਹਨੇ ਇੰਨਾ ਤਾਂ ਕਹਿਤਾ ਕਿ ਉੱਚੀ ਪੱਤੀ ਵਾਲੇ ਦੇ ਜਾਣਾ। ਜਦੋਂ ਫਿਰ ਉਹ ਬਾਅਦ ਚ ਪੁੱਛਦੀ ਆ ਵੀ ਤੂੰ ਕਿਹਨਾਂ ਦੀ ਕੁੜੀ ਆ? ਉਹਨੇ ਕਿਹਾ ਵੀ ਮੈਂ ਅਜੈਬ ਸਿਉਂ ਕੇ ਘਰੇ ਜਾਣਾ, ਮੈਂ ਉਹਨਾਂ ਦੀ ਕੁੜੀ ਆ। ਅੱਛਾ। ਜਦੋਂ ਅਜੈਬ ਸਿਉਂ ਦਾ ਨਾਂ ਲਿਆ ਤਾਂ ਸੀਟ ਤੇ ਨਾਲ ਬੈਠੇ ਬੰਦੇ ਦੇ ਕੰਨ ਖੜ੍ਹੇ ਹੋ ਗਏ। ਅੱਛਾ। ਉਹ ਚੁਕੰਨਾ ਹੋ ਗਿਆ। ਪਰ ਉਹਨੇ ਕੁਲਜੀਤ ਨੂੰ ਤੇ ਉਸ ਬਜ਼ੁਰਗ ਮਾਤਾ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਉਹ ਨਾਮ ਸੁਣ ਕੇ ਤ੍ਰਭਕਿਆ ਕਿਉਂ ਆ। ਅੱਛਾ। ਤੇ ਕੁਲਜੀਤ ਬੇਬੇ ਦੇ ਨਾਲ ਬੈਠੀ ਹੋਈ ਥੋੜ੍ਹੀ ਫਿਕਰਮੰਦ ਵੀ ਹੁੰਦੀ ਹੈ ਕਿ ਮੈਨੂੰ ਦੱਸਣਾ ਨਹੀਂ ਸੀ ਚਾਹੀਦਾ ਵੀ ਮੈਂ ਕਿਉਂ ਦੱਸਿਆ, ਹਨਾ, ਵੀ ਬੇਬੇ ਨੇ ਕਿਉਂ ਪੁੱਛਿਆ, ਕਿਹੜਾ ਮੈਨੂੰ ਜਾਣਦੀ ਆ, ਵੀ ਮੈਂ ਤਾਂ ਇਹਨੂੰ ਤਾਂ ਨਾਲ ਬਿਠਾਇਆ ਸੀਗਾ, ਹਨਾ, ਵੀ ਮੇਰੇ ਨਾਲ ਚਲੋ ਸਾਥ ਬਣਿਆ ਰਹੂਗਾ। ਆਖਰੀ ਬੱਸ ਜਾ ਰਹੀ ਆ, ਕੁਵੇਲਾ ਹੋ ਰਿਹਾ। ਕੁਲਜੀਤ ਦੇ ਅੰਦਰ ਡਰ ਜੇ ਵੱਧਦੇ ਜਾਂਦੇ ਆ ਅਜੀਬ ਤਰ੍ਹਾਂ ਦੇ, ਜਿਵੇਂ ਸਫ਼ਰ ਦੇ ਵਿੱਚ ਹੁੰਦਾ ਹੀ ਆ। ਕੀ ਹੁੰਦਾ, ਬੇਬੇ ਉਹਨੂੰ ਇਹ ਨਹੀਂ ਦੱਸਦੀ ਕਿ ਉਹਨੇ ਕਿੱਥੇ ਉਤਰਨਾ। ਕੁਲਜੀਤ ਇਸ ਆਸਰੇ ਬੈਠੀ ਹੁੰਦੀ ਹੈ ਕਿ ਮੇਰੇ ਪਿੰਡ ਤੱਕ ਇਹ ਬੇਬੇ ਨਾਲ ਜਾਊਗੀ, ਜਿਹੜੇ ਹਿਸਾਬ ਨਾਲ ਇਹਨੇ ਮੈਨੂੰ ਇੰਨੀ ਅਪਣੱਤ ਨਾਲ ਪੁੱਛਿਆ, ਇਹ ਜ਼ਰੂਰ ਸਾਡੇ ਪਿੰਡ ਦੀ ਹੋਊਗੀ। ਰਸਤੇ 'ਚ ਥੋੜ੍ਹੀ ਜਿਹੀ ਦੂਰੀ ਤੱਕ ਜਾ ਕੇ ਬੇਬੇ ਟੋਟੇ ਤੇ ਉਤਰ ਜਾਂਦੀ ਆ। ਅੱਛਾ। ਜਦੋਂ ਬੇਬੇ ਉੱਠ ਕੇ ਖੜ੍ਹੀ ਹੁੰਦੀ ਆ ਤਾਂ ਕੁਲਜੀਤ ਨੂੰ ਇੱਕਦਮ ਉਹ ਕੰਬ ਜਾਂਦੀ ਆ ਵੀ ਮੈਂ ਸੀਟ ਤੇ ਇਕੱਲੀ ਰਹਿ ਗਈ, ਕਿਉਂਕਿ ਉਹਦੇ ਨਾਲ ਉਹ ਬੰਦਾ ਵੀ ਬੈਠਾ ਹੁੰਦਾ। ਤੁਸੀਂ ਦੇਖੋ, ਕੁਲਜੀਤ ਉੱਥੋਂ ਫਟਾਫਟ ਆਪਣਾ ਝੋਲਾ ਵਿਚਕਾਰ ਰੱਖ ਲੈਂਦੀ ਆ। ਉਹ ਬੰਦਾ ਆਰਾਮ ਨਾਲ ਬੈਠਾ ਹੁੰਦਾ, ਪਰ ਉਹਦੇ ਜ਼ਿਹਨ ਦੇ ਵਿੱਚ ਕਿਤੇ ਨਾ ਕਿਤੇ ਕੁਝ ਚੱਲ ਰਿਹਾ ਹੁੰਦਾ। ਕੁਲਜੀਤ ਨੂੰ ਇਸ ਗੱਲ ਦਾ ਡਰ ਹੁੰਦਾ ਵੀ ਇਹ ਬੰਦਾ ਮੈਨੂੰ ਬੁਲਾ ਨਾ ਲਵੇ, ਪਿੰਡਾਂ ਦੇ ਲੋਕ ਨੇ ਕੀ ਕਹਿਣਗੇ ਵੀ ਕਿਸੇ ਓਪਰੇ ਬੰਦੇ ਨੂੰ ਬੁਲਾ ਰਹੀ ਸੀਗੀ। ਕੁਲਜੀਤ ਦੇ ਅੰਦਰ ਖਿਆਲ ਚੱਲ ਰਹੇ ਨੇ ਵੀ ਪਤਾ ਨਹੀਂ ਕੀ ਹੋਊਗਾ, ਇਹ ਪਤਾ ਨਹੀਂ ਲੰਬੇ ਰੂਟ ਤੱਕ ਹੀ ਮੇਰੇ ਨਾਲ ਜਾਵੇ ਜਾਂ ਕਿੱਦਾਂ, ਹਨਾ।
ਉਹ ਬੈਠਾ ਹੋਇਆ, ਕੁਲਜੀਤ ਦੇ ਅੰਦਰ ਜਿਹੜੇ ਖਿਆਲ ਚੱਲ ਰਹੇ ਆ, ਉਹ ਉਹਨੂੰ ਡਰਾ ਰਹੇ ਆ ਅਸਲ 'ਚ। ਫਿਰ ਉਹ ਬੰਦੇ ਨੂੰ ਇਹ ਮਹਿਸੂਸ ਹੁੰਦਾ ਕਿ ਇਹ ਔਰਤ ਮੇਰੇ ਤੋਂ ਡਰ ਰਹੀ ਆ। ਉਹਨੇ ਥੋੜਾ ਜਿਹਾ ਉਸੇ ਹਿਸਾਬ ਨਾਲ ਮੈਂ ਬੈਠ ਕੇ ਇਹ ਅਹਿਸਾਸ ਕਰਾਇਆ ਕਿ ਇਹ 'ਚ ਡਰਨ ਵਾਲੀ ਕੋਈ ਗੱਲ ਨਹੀਂ। ਫਿਰ ਉਹਨੇ ਉਹਨੂੰ ਕਹਿ ਦਿੱਤਾ ਕਿ ਬੀਬਾ, ਆਪਣਾ ਝੋਲਾ ਚੱਕ ਕੇ ਪਰੇ ਰੱਖੀ। ਉਹਨੇ ਕੀ ਕੀਤਾ, ਸੀਟ ਦੇ ਨਾਲ ਖੜੇ ਜਵਾਕ ਨੂੰ ਆਪਣੇ ਵਿਚਕਾਰ ਬਹਾ ਲਿਆ ਵੀ ਕੁਲਜੀਤ ਦਾ ਡਰ ਨਿਕਲ ਜੇ। ਤੇ ਕੁਲਜੀਤ ਨੂੰ ਇਸ ਗੱਲ ਦਾ ਹੌਸਲਾ ਹੋ ਗਿਆ। ਫਿਰ ਉਹ ਇਹ ਸੋਚਣ ਲੱਗੀ ਵੀ ਜਿਵੇਂ ਉਹ ਬੇਬੇ ਉਤਰ ਗਈ, ਹੋ ਸਕਦਾ ਜਵਾਕ ਦੀ ਮਾਂ ਉਤਰੀ, ਉਹ ਆਪਦਾ ਬੱਚਾ ਲੈ ਕੇ ਉਤਰ ਜੂ, ਮੈਂ ਫੇਰ ਇਕੱਲੀ ਰਹਿ ਜੂ। ਤੇ ਫੇਰ ਕੀ ਹੁੰਦਾ, ਫਿਰ ਉਹ ਇਹ ਸੋਚਦੀ ਆ ਵੀ ਇਹ ਬੰਦਾ ਉਤਰੂਗਾ ਪੱਕਾ। ਇਹ ਵੀ ਉਹਦੇ ਮਨ ਦਾ ਖਿਆਲ ਹੁੰਦਾ, ਕਿਉਂਕਿ ਉਹਦੇ ਅੰਦਰ ਇੱਕ ਡਰ ਹੁੰਦਾ ਜਿਹੜਾ ਉਹ ਬੰਦੇ ਨੂੰ ਮਹਿਸੂਸ ਹੋ ਰਿਹਾ ਹੁੰਦਾ, ਪਰ ਉਹ ਬੰਦਾ ਨਹੀਂ ਚਾਹੁੰਦਾ ਹੁੰਦਾ ਕਿ ਕੁਲਜੀਤ ਨੂੰ ਇਹ ਡਰ ਮਹਿਸੂਸ ਹੋਵੇ, ਹਨਾ। ਤੇ ਇਹ ਸੋਚਦੀ ਆ ਵੀ ਜਿੱਥੇ ਜਿੱਥੇ ਬੱਸ ਰੁਕਦੀ ਆ ਵੀ ਇਹ ਬੰਦਾ ਉੱਠੂਗਾ, ਉੱਠ ਕੇ ਨਿਕਲੂਗਾ। ਪਰ ਬੱਸ 'ਚੋਂ ਸਾਰੇ ਜਾਣੇ ਉਤਰਦੇ ਉਤਰਦੇ ਬੱਸ ਤਕਰੀਬਨ ਖਾਲੀ ਦੇ ਬਰਾਬਰ ਹੋ ਜਾਂਦੀ ਹੈ, ਦੋ ਚਾਰ ਸਵਾਰੀਆਂ ਤੋਂ ਬਿਨਾਂ। ਕੁਲਜੀਤ ਦੇ ਨਾਲ ਬੈਠਾ ਜਿਹੜਾ ਉਹ ਜਵਾਕ ਹੁੰਦਾ, ਅੱਧ ਚ ਆ ਕੇ ਉਹ ਵੀ ਉਤਰ ਜਾਂਦਾ, ਪਰ ਉਸ ਸੀਟ ਤੇ ਕੁਲਜੀਤ ਤੇ ਉਹ ਬੰਦਾ ਬੈਠੇ ਰਹਿ ਜਾਂਦੇ ਆ। ਉਹ ਲੰਬੇ ਰੂਟ ਵਾਲੀ ਬੱਸ ਚੋਂ ਉਤਰ ਕੇ ਕੁਲਜੀਤ ਨੇ ਪੇਕੇ ਵਾਲੀ ਬੱਸ ਲੈਣੀ ਹੁੰਦੀ ਹੈ, ਜਿਹੜੀ ਉਹ ਪਿੰਡ ਨੂੰ ਜਾਣ ਵਾਲੀ ਆਖਰੀ ਬੱਸ ਹੁੰਦੀ ਹੈ। ਕੁਲਦੀਪ ਨੂੰ ਇੱਕ ਇਹ ਡਰ ਵੀ ਹੁੰਦਾ ਵੀ ਕਿਤੇ ਉਹ ਬੱਸ ਨਿਕਲ ਨਾ ਜਾਵੇ, ਲੈ ਕੇ ਵੀ ਕੌਣ ਜਾਊਗਾ, ਹਨਾ। ਦੂਸਰੇ ਪਾਸੇ ਜਿਹੜਾ ਇਹ ਬੰਦਾ ਨਾਲ ਬੈਠਾ ਹੁੰਦਾ, ਇਹਨੂੰ ਕੁਲਜੀਤ ਦਾ ਸਾਰਾ ਡਰ ਪਤਾ ਲੱਗ ਜਾਂਦਾ। ਫਿਰ ਉਹਦੇ ਮਨ ਚੋਂ ਡਰ ਕੱਢਣ ਵਾਸਤੇ ਉਹੀ ਸੁਭਾਵਿਕ ਤੌਰ ਤੇ ਗੱਲ ਛੇੜ ਲੈਂਦਾ ਵੀ ਭਾਈ ਬੀਬਾ, ਤੁਸੀਂ ਕਿਹੜੇ ਪਿੰਡ ਜਾਣਾ, ਕਿਹਨਾਂ ਦੇ ਜਾਣਾ? ਕੁਲਜੀਤ ਸੋਚਦੀ ਆ ਵੀ ਜਦੋਂ ਬੇਬੇ ਨਾਲ ਬੈਠੇ ਬੰਦੇ ਨੇ ਉਦੋਂ ਵੀ ਤਾਂ ਸੁਣਿਆ ਹੋਣਾ। ਉਹ ਉਹੀ ਪਤਾ ਫੇਰ ਦੱਸ ਦਿੰਦੀ ਆ ਵੀ ਮੈਂ ਉਹਨਾਂ ਦੇ ਜਾਣਾ, ਇਦਾਂ ਕਰਕੇ ਵੀ ਅਜੈਬ ਕੇ ਘਰੇ ਜਾਣਾ, ਹਨਾ। ਜਦੋਂ ਉਹ ਬੰਦਾ ਇਹ ਗੱਲ ਸੁਣਦਾ ਤਾਂ ਉਹਦੇ ਚਿਹਰੇ ਦੇ ਹਾਵ ਭਾਵ ਬਦਲ ਜਾਂਦੇ ਆ। ਕੁਲਜੀਤ ਉਹਨੂੰ ਦੇਖਦੀ ਆ ਕਿ ਬੰਦਾ ਹੈਰਾਨ ਹੋਇਆ, ਪਰ ਕਿਉਂ ਹੋਇਆ? ਇਹ ਤਾਂ ਮੈਨੂੰ ਜਾਣਦਾ ਹੀ ਨਹੀਂ ਹੈਗਾ। ਇਹਨੇ ਮੇਰਾ ਪਤਾ ਜਾਣਨ ਤੋਂ ਬਾਅਦ ਇਹਨੇ ਹੈਰਾਨੀ ਕਿਉਂ ਪ੍ਰਗਟਾਈ? ਉਹਨੂੰ ਇਹ ਚੀਜ਼ ਵੀ ਤੰਗ ਕਰਨ ਲੱਗੀ, ਸਵਾਲ ਖੜਾ ਹੋ ਗਿਆ। ਫਿਰ ਕੀ ਹੁੰਦਾ, ਕੁਲਜੀਤ ਫਿਰ ਹਿੰਮਤ ਕਰਕੇ ਪੁੱਛ ਲੈਂਦੀ ਆ, ਕਹਿੰਦੀ ਤੁਸੀਂ ਕਿੱਥੇ ਜਾਣਾ? ਉਹ ਕਹਿੰਦਾ ਜੀ ਮੈਂ ਵੀ ਉਧਰ ਹੀ ਜਾਣਾ, ਵੀ ਤੁਸੀਂ ਡਰੋ ਨਾ, ਮੈਂ ਤੁਹਾਨੂੰ ਤੁਹਾਡੇ ਘਰ ਤੱਕ ਛੱਡ ਕੇ ਫਿਰ ਮੈਂ ਅੱਗੇ ਲੰਘ ਜਾਊਂਗਾ। ਪਰ ਉਸ ਬੰਦੇ ਨੇ ਉਹਨੂੰ ਪਿੰਡ ਨਹੀਂ ਦੱਸਿਆ। ਉਸ ਲੰਬੇ ਰੂਟ ਦੀ ਬੱਸ 'ਚ ਉਤਰ ਕੇ ਦੋਵੇਂ ਜਾਣੇ ਪਿੰਡ ਨੂੰ ਜਾਣ ਵਾਲੀ ਲੱਗੀ ਹੋਈ ਬੱਸ 'ਚ ਬੈਠ ਜਾਂਦੇ ਆ। ਦੋਨਾਂ ਦੇ ਵਿੱਚ ਸਰਸਰੀ ਤੌਰ ਤੇ ਇੱਕ ਜਾਣ ਪਛਾਣ ਤਾਂ ਹੋ ਹੀ ਜਾਂਦੀ ਆ। ਫਿਰ ਜਿਹੜਾ ਉਹ ਬੰਦਾ ਬੈਠਾ ਹੁੰਦਾ ਨਾਲ, ਉਹ ਗੱਲ ਛੇੜ ਲੈਂਦਾ। ਉਹ ਕਹਿੰਦਾ ਅੱਛਾ, ਕਹਿੰਦਾ ਉਹਨਾਂ ਦੇ ਇੰਨੀਆਂ ਕਰਕੇ ਕੁੜੀਆਂ ਸੀ ਵੀ ਉਹ ਬੰਦੇ ਵਧੀਆ ਨੇ, ਇਦਾਂ ਇਦਾਂ, ਕਿਉਂਕਿ ਉਹ ਜਾਣਨਾ ਚਾਹੁੰਦਾ ਹੁੰਦਾ। ਹੁਣ ਕੁਲਜੀਤ ਇਹ ਸੋਚਦੀ ਆ ਵੀ ਇਹ ਬੰਦਾ ਮੈਨੂੰ ਜਾਣ ਨਹੀਂ ਪਛਾਣ ਨਹੀਂ, ਕਿਉਂ ਪੁੱਛੀ ਜਾ ਰਿਹਾ? ਕੁਲਜੀਤ ਨੂੰ ਆਪਣਾ ਪਿਛਲਾ ਕੁਝ ਵੀ ਯਾਦ ਨਹੀਂ ਹੁੰਦਾ। ਹੁਣ ਉਹਦੇ ਭਰਾਵਾਂ ਦੇ ਨਾਂ ਹੁੰਦੇ, ਉਹਦੇ ਬਾਪ ਦਾ ਨਾਮ ਹੁੰਦਾ, ਚਾਚੇ ਤਾਇਆਂ ਦੇ ਨਾਮ ਹੁੰਦੇ ਆ। ਉਹ ਦੱਸਦੀ ਆ ਰਹੀ ਆ। ਫਿਰ ਉਹ ਪੁੱਛਦਾ, ਕਹਿੰਦਾ ਭਾਈ ਤੇਰਾ ਵਿਆਹ ਕਿੱਥੇ ਹੋਇਆ? ਉਹ ਥੋੜੀ ਜਿਹੀ ਹੈਰਾਨ ਹੁੰਦੀ ਆ। ਫਿਰ ਉਹ ਸੋਚਦੀ ਆ ਵੀ ਨਹੀਂ, ਪਿੰਡਾਂ 'ਚ ਪੁੱਛ ਹੀ ਲੈਂਦੇ ਆ ਵੀ ਭਾਈ ਤੂੰ ਫਲਾਨਿਆਂ ਦੀ ਕੁੜੀ ਆ, ਤੂੰ ਕਿੱਥੇ ਵਿਆਹੀ ਹੋਈ ਆ? ਤੁਸੀਂ ਦੇਖੋ ਵੀ ਉਹ ਦੱਸ ਦਿੰਦੀ ਆ, ਕਹਿੰਦੀ ਇਦਾਂ ਕਰਕੇ ਵੀ ਮੈਂ ਫਲਾਨੇ ਪਿੰਡ ਵਿਆਹੀ ਹੋਈ ਆ। ਹਾਂ, ਕਹਿੰਦਾ ਉਹਨਾਂ ਦੇ ਇੱਕ ਕੁੜੀ ਉਹ ਵੀ ਸੀ ਜਿਹਦਾ ਮੰਗਣਾ ਟੁੱਟਿਆ ਸੀ। ਉਹ ਥੋੜਾ ਜਿਹਾ ਹੋਰ ਧਿਆਨ ਨਾਲ ਸੁਣਨ ਲੱਗ ਜਾਂਦੀ ਆ ਕਿ ਇਹਨੂੰ ਕਿਵੇਂ ਪਤਾ ਮੰਗਣਾ ਟੁੱਟਿਆ ਹੋਇਆ। ਪਹਿਲਾਂ ਤਾਂ ਉਹ ਡਰਦੀ ਆ ਕਿ ਮੈਂ ਇਹਨੂੰ ਕਿੱਦਾਂ ਦੱਸਾਂ ਵੀ ਮੇਰਾ ਮੰਗਣਾ ਟੁੱਟਿਆ ਹੋਇਆ ਸੀਗਾ।
ਕੁਲਜੀਤ ਦੇ ਮਨ 'ਚ ਇਹ ਖਿਆਲ ਆਉਂਦਾ ਵੀ ਜਦੋਂ ਇੰਨਾ ਕੁਝ ਪਤਾ ਹੀ ਕਰ ਲਿਆ, ਹੁਣ ਮੇਰੇ ਕੋਲੇ ਰਾਹ ਵੀ ਨਹੀਂ ਹੈਗਾ, ਰਾਤ ਦਾ ਵੇਲਾ, ਮੈਂ ਪਹੁੰਚਣਾ ਤਾਂ ਹੈਗਾ, ਇਹਦੇ ਨਾਲ ਗੱਲੀ ਲੱਗੀ ਮੈਂ ਪਿੰਡ ਪਹੁੰਚ ਜੂੰਗੀ। ਉਹ ਕਹਿੰਦੀ ਨਹੀਂ ਜੀ, ਕਹਿੰਦੀ ਉਹ ਮੇਰੀ ਭੈਣ ਦਾ ਮੰਗਣਾ ਨਹੀਂ ਸੀ, ਉਹ ਮੇਰਾ ਮੰਗਣਾ ਟੁੱਟਿਆ ਸੀ।
ਅੱਛਾ।
ਉਹ ਬੰਦਾ ਕਹਿੰਦਾ ਕਿ ਆਹੋ, ਕਹਿੰਦਾ ਪਿੰਡ 'ਚ ਕਾਫੀ ਚਰਚਾ ਹੋਈ ਸੀ। ਕਹਿੰਦੀ ਹਾਂਜੀ, ਕਹਿੰਦੀ ਉਹ ਮੁੰਡੇ ਤੇ ਕਤਲ ਕੇਸ ਪੈ ਗਿਆ ਸੀਗਾ।
ਅੱਛਾ।
ਇਸ ਕਰਕੇ ਸਾਨੂੰ ਵਿਆਹ ਤੋਂ ਪਹਿਲਾਂ, ਵਿਆਹ ਦੇ ਥੋੜੇ ਦਿਨਾਂ ਤੋਂ ਪਹਿਲਾਂ ਸਾਨੂੰ ਉਹ ਮੰਗਣਾ ਤੋੜਨਾ ਪੈ ਗਿਆ ਸੀਗਾ। ਤੇ ਜਦੋਂ ਇਹ ਗੱਲ ਕੁਲਜੀਤ ਉਸ ਬੰਦੇ ਨੂੰ ਸੁਣਾਉਂਦੀ ਆ ਤਾਂ ਉਹ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਆ, ਜਿਹਨੂੰ ਕਹਿੰਦੇ ਨਾ ਪੰਜਾਬੀ 'ਚ ਤਰੇਲੀ ਆ ਗਈ, ਉਹਨੂੰ ਉਹ ਤਰੇਲੀ ਆ ਜਾਂਦੀ ਆ। ਕੁਲਜੀਤ ਉਹ ਬੰਦੇ ਨੂੰ ਧਿਆਨ ਨਾਲ ਨੋਟ ਕਰ ਰਹੀ ਹੁੰਦੀ ਆ। ਜਦੋਂ ਉਹਨੂੰ ਪਤਾ ਲੱਗਦਾ ਵੀ ਇਹਨੇ ਆਹ ਸਾਰਾ ਹੀ ਘਟਨਾ ਸੁਣਨ ਤੋਂ ਬਾਅਦ ਇਹ ਇੱਕਦਮ ਇਦਾਂ ਕਿਵੇਂ ਹੋ ਗਿਆ, ਜਿਵੇਂ ਕਹਿੰਦੇ ਹੁੰਦੇ ਨਾ ਵੀ ਸਾਹ ਸੱਤ ਮੁੱਕ ਗਏ, ਉਹ ਬੰਦਾ ਠੰਡਾ ਜਿਹਾ ਹੋ ਕੇ ਬੈਠ ਜਾਂਦਾ ਇੱਕਦਮ। ਕੁਲਜੀਤ ਫਿਰ ਉਹਦੇ ਵੱਲ ਉਹਨੂੰ ਪੁੱਛਣਾ ਸ਼ੁਰੂ ਕਰਦੀ ਆ, ਕਹਿੰਦੀ ਤੁਸੀਂ ਕਿੱਥੇ ਜਾਣਾ ਵੀ ਮੈਨੂੰ ਵੀ ਪਤਾ ਲੱਗੇ, ਹੋ ਸਕਦਾ ਮੇਰੇ ਭਰਾ ਤੁਹਾਨੂੰ ਜਾਣਦੇ ਹੋਣ। ਕਹਿੰਦਾ ਨਹੀਂ ਨਹੀਂ, ਕਹਿੰਦਾ ਮੇਰਾ ਤਾਂ ਕਦੇ ਇੱਕ ਵਾਰ ਇੱਧਰ ਤੁਹਾਡੇ ਲਾਗਲੇ ਪਿੰਡਾਂ ਚ ਆਉਣਾ ਜਾਣਾ ਰਹਿੰਦਾ ਗਾ, ਵੀ ਮੇਰਾ ਪਿੰਡ ਇੱਧਰਲਾ ਨਹੀਂ ਹੈਗਾ, ਪਰ ਮੈਂ ਇੱਧਰ ਕਿਸੇ ਰਿਸ਼ਤੇਦਾਰੀ ਚ ਜਾਣਾ।
ਅੱਛਾ।
ਜਦੋਂ ਕੁਲਜੀਤ ਉਸ ਬੰਦੇ ਦਾ ਇਹ ਹਾਲ ਜਾਣ ਲੈਂਦੀ ਆ, ਤਾਂ ਕੁਲਜੀਤ ਨੇ ਵੀ ਫਿਰ ਡਰਦੀ ਡਰਦੀ ਜੀ ਨੇ ਪੁੱਛ ਹੀ ਲਿਆ ਵੀ ਤੁਹਾਡਾ ਨਾਮ ਕੀ ਹੈ? ਉਹ ਕਹਿੰਦਾ ਵੀ ਮੈਂ ਹਰਿੰਦਰ ਆ।
ਅੱਛਾ।
ਫਿਰ ਉਹ ਬੰਦਾ ਕੁਲਜੀਤ ਨੂੰ ਮੋੜਵਾਂ ਸਵਾਲ ਕਰਦਾ, ਕਹਿੰਦਾ ਭਾਈ ਤੈਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਤੁਹਾਨੂੰ ਵੀ ਉਹ ਮੁੰਡੇ ਨੇ ਕਤਲ ਕੀਤਾ ਹੋਇਆ? ਕਹਿੰਦੀ ਹਾਂਜੀ, ਜਦੋਂ ਸਾਰੇ ਪਾਸੇ ਰੌਲਾ ਪਿਆ ਹੋਇਆ ਸੀ ਵੀ ਉਹ ਮੁੰਡੇ ਨੇ ਕਤਲ ਕੀਤਾ, ਸਾਡੇ ਤੋਂ ਉਹਦੇ ਪਰਿਵਾਰ ਨੇ ਓਹਲਾ ਰੱਖਿਆ ਹੋਇਆ, ਕਹਿੰਦੀ ਫਿਰ ਸਾਨੂੰ ਮੰਗਣਾ ਤੋੜਨਾ ਪਿਆ, ਪਰ ਉਹ ਪਹਿਲਾਂ ਸਾਡੇ ਨਾਲ ਵਧੀਆ ਨਿਭੇ।
ਅੱਛਾ।
ਤੇ ਉਹ ਮੁੰਡਾ ਹੈਰਾਨ ਹੋ ਗਿਆ ਇਸ ਗੱਲ ਤੋਂ। ਉਹ ਕਹਿੰਦਾ ਗੱਲ ਝੂਠੀ ਵੀ ਤਾਂ ਹੋ ਸਕਦੀ ਹੈ। ਕਹਿੰਦੀ ਨਹੀਂ, ਸਾਨੂੰ ਸਾਰਿਆਂ ਨੇ ਦੱਸਤਾ ਸੀਗਾ ਵੀ ਉਹ ਮੁੰਡੇ ਦੇ ਹੱਥੋਂ ਕਤਲ ਹੋ ਗਿਆ, ਵੀ ਤੁਸੀਂ ਉੱਥੇ ਕੁੜੀ ਨਾ ਵਿਆਹਿਓ। ਉਹ ਕਹਿੰਦਾ ਅੱਛਾ, ਕਹਿੰਦਾ ਇਹ ਗੱਲ ਹੈ। ਕਹਿੰਦਾ ਪਰ ਹਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਹਿੰਦਾ ਸੱਚ ਮੰਨ ਲਓਗੇ? ਕਹਿੰਦਾ ਹੁਣ ਤਾਂ ਹੋਈਆਂ ਬੀਤ ਗਈਆਂ, ਚਲੀ ਗਈ ਗੱਲ। ਕਹਿੰਦਾ ਪਰ ਉਹ ਮੁੰਡੇ ਨੇ ਕਤਲ ਨਹੀਂ ਸੀ ਕੀਤਾ, ਉਹ ਮੁੰਡੇ ਨੂੰ ਸ਼ਰੀਕਾਂ ਨੇ ਫਸਾਇਆ ਸੀ ਝੂਠੇ ਕਤਲ ਕੇਸ 'ਚ।
ਅੱਛਾ।
ਜਦੋਂ ਹਰਿੰਦਰ ਨੇ ਇਹ ਗੱਲ ਕੁਲਜੀਤ ਨੂੰ ਸੁਣਾਈ ਤਾਂ ਕੁਲਜੀਤ ਦੇ ਵੇ ਅੰਦਰ ਦੀ ਇੱਕ ਅਸਮਾਨੀ ਬਿਜਲੀ ਦੀ ਤਰ੍ਹਾਂ ਤਾਰ ਫਿਰ ਗਈ ਵੀ ਇਹ ਕਹਾਣੀ ਕਿੱਧਰ ਨੂੰ ਮੁੜ ਗਈ, ਵੀ ਸਭ ਕੁਝ ਹੋਇਆ ਬੀਤਿਆ, 26 ਸਾਲ ਹੋ ਗਏ, ਵੀ ਇਹ ਕਿੱਧਰੋਂ ਹਨਾ ਤਾਣੀ ਮੇਲ ਰਿਹਾ ਬੰਦਾ ਕਹਾਣੀ ਦੀ। ਕਹਿੰਦਾ ਪਰ ਉਹ ਕਤਲ ਕੇਸ ਝੂਠਾ ਸੀਗਾ। ਉਹ ਕਹਿੰਦੀ ਵੀ ਤੁਸੀਂ ਇੰਨੇ ਯਕੀਨ ਨਾਲ ਕਿਵੇਂ ਕਹਿ ਸਕਦੇ ਹੋ? ਉਹ ਕਹਿੰਦਾ ਜੇ ਮੈਂ ਤੁਹਾਨੂੰ ਉਹ ਬੰਦੇ ਨਾਲ ਮਿਲਾ ਦਾਂ।
ਅੱਛਾ।
ਭਾਈ ਉਹ ਤਾਂ ਹੈਰਾਨ ਹੋ ਗਈ। ਉਹ ਕਹਿੰਦੀ ਸਾਰਾ ਕੁਝ ਹੋ ਗਿਆ, ਉਮਰਾਂ ਨਿਕਲ ਗਈਆਂ, ਉਮਰ ਦੇ ਕਿਹੜੇ ਪੜਾਅ ਤੇ ਅਸੀਂ ਆ ਗਏ ਆ, ਬੱਚਿਆਂ ਦੇ ਵਿਆਹੁਣ ਦਾ ਟਾਈਮ ਹੋ ਗਿਆ, ਮੈਂ ਜਾਣ ਕੇ ਕੀ ਕਰਨਾ। ਪਰ ਔਰਤ ਆਪਣੇ ਨਾਲ ਜੁੜੇ ਹੋਏ ਕਿਸੇ ਵੀ ਰਿਸ਼ਤੇ ਨੂੰ ਚਾਹੇ ਥੋੜੇ ਸਮੇਂ ਲਈ ਜੁੜਿਆ ਹੋਵੇ, ਭੁੱਲਦੀ ਨਹੀਂ ਹੁੰਦੀ। ਤਾਂ ਫਿਰ ਕੁਲਜੀਤ ਦੇ ਦਿਮਾਗ 'ਚ ਪਿਛੋਕੜ ਘੁੰਮਣ ਲੱਗ ਪਿਆ। ਜਦੋਂ ਇਹ ਸਾਰੀ ਗੱਲਬਾਤ ਹੁੰਦੀ ਹੈ ਤਾਂ ਕੁਲਜੀਤ 26 ਸਾਲ ਪਿੱਛੇ ਵੱਲ ਨੂੰ ਚਲੀ ਜਾਂਦੀ ਹੈ। ਕੁਲਜੀਤ ਤੇ ਗੁਰਨਾਮ ਦੋ ਭੈਣਾਂ ਸੀਗੀਆਂ ਤੇ ਉਹਨਾਂ ਦਾ ਭਰਾ ਬਹੁਤ ਛੋਟਾ ਸੀਗਾ, ਇੱਕ ਸਧਾਰਨ ਪਰਿਵਾਰ ਦੀਆਂ ਕੁੜੀਆਂ ਸੀਗੀਆਂ।
ਸਭ ਤੋਂ ਪਹਿਲਾਂ ਕੁੜੀਆਂ ਦਾ ਵਿਆਹ ਕੀਤਾ ਜਾਂਦਾ ਵੀ ਫੇਰ ਬਹੂ ਲਿਆਵਾਂਗੇ। ਮੁੰਡਾ ਚਲੋ ਛੋਟਾ ਵੀ ਸੀਗਾ। ਗੁਰਨਾਮ ਤੇ ਕੁਲਜੀਤ ਦੋਵਾਂ ਦੇ ਜਨਮ 'ਚ ਕਾਫੀ ਸਮੇਂ ਦਾ ਫਰਕ ਸੀਗਾ, ਪਰ ਦੋਵੇਂ ਲਾਡਲੀਆਂ ਧੀਆਂ ਸੀ, ਸਿਆਣੀਆਂ ਵੀ ਸੀਗੀਆਂ। ਉਹਨਾਂ ਦਾ ਰੰਗ ਰੂਪ ਦੇਖ ਕੇ ਤੇ ਉਹਨਾਂ ਦੇ ਕੰਮਕਾਰ ਦੇਖ ਕੇ ਹਰੇਕ ਰਿਸ਼ਤੇਦਾਰ ਕਹਿੰਦਾ ਸੀ ਵੀ ਇਹਨਾਂ ਕੁੜੀਆਂ ਦਾ ਰਿਸ਼ਤਾ ਸਾਨੂੰ ਚਾਹੀਦਾ। ਤੇ ਤੁਸੀਂ ਇਹ ਦੇਖੋ ਵੀ ਗੁਰਨਾਮ ਨਾਲੋਂ ਪਹਿਲਾ ਰਿਸ਼ਤਾ ਜ਼ਿਆਦਾ ਜ਼ੋਰ ਦੇਣ ਤੇ ਉਹਦੀ ਮਾਸੀ ਵੱਲੋਂ ਲਿਆ ਗਿਆ। ਤੇ ਚਲੋ ਮਾਪੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਕੁੜੀਆਂ ਦਾ ਕਾਰਜ ਤੁਰ ਪਿਆ ਹੁਣ, ਹਨਾ। ਪਰ ਉਹਨਾਂ ਨੂੰ ਇਸ ਚੀਜ਼ ਦਾ ਦੁੱਖ ਹੁੰਦਾ ਵੀ ਛੋਟੀ ਦੇ ਸੰਜੋਗ ਤੇਜ਼ ਨੇ, ਵੱਡੀ ਨਾਲੋਂ ਪਹਿਲਾਂ ਇਹਦਾ ਰਿਸ਼ਤਾ ਹੋ ਗਿਆ। ਜਿੱਥੇ ਗੱਲ ਤੋਰਦੇ ਆ ਗੁਰਨਾਮ ਨੂੰ ਛੱਡ ਕੇ ਕੁਲਜੀਤ ਵੱਲ ਨੂੰ ਹੋ ਜਾਂਦੇ ਆ। ਉਹ ਕਹਿੰਦੇ ਫਿਰ ਜੇ ਇਹਦਾ ਹੀ ਹੋਣਾ, ਇਹ ਤੋਂ ਬਾਅਦ ਹੀ ਤੋਰਾ ਤੁਰਨਾ, ਤੇ ਫਿਰ ਕਿਉਂ ਨਾ ਕੁਲਜੀਤ ਨੂੰ ਹੀ ਤੋਰ ਦਿੱਤਾ ਜਾਵੇ, ਹਨਾ। ਤਾਂ ਮਾਸੀ ਨੇ ਪੂਰਾ ਜ਼ੋਰ ਲਾਇਆ ਵੀ ਚਲੋ ਹੁਣ ਆਪਾਂ ਵਿਆਹ ਕਰ ਲੈਣਾ, ਕਿਉਂਕਿ ਪਹਿਲਾਂ ਵਾਲੇ ਸਮਿਆਂ 'ਚ ਲੋਕ 1.5-2 ਸਾਲ ਪਾਈ ਲੈਂਦੇ ਸੀ ਵੀ ਚਲੋ ਬੰਦਿਆਂ ਦਾ ਵੀ ਪਤਾ ਲੱਗ ਜੇ, ਹਨਾ। ਤਾਂ ਕੀ ਹੁੰਦਾ, ਕੁਲਜੀਤ ਦਾ ਰਿਸ਼ਤਾ ਜਦੋਂ ਹੁੰਦਾ, ਮੰਗਣਾ ਹੁੰਦਾ, ਵਧੀਆ ਸਾਰਾ ਕੁਝ, ਪਰਿਵਾਰ ਵੀ ਪਤਾ ਲੱਗਦਾ ਚੰਗੇ ਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉਹ ਜਿਹੜਾ ਮੰਗੇਤਰ ਆ ਕੁਲਜੀਤ ਦਾ, ਉਹ ਉਹਦੇ ਤਾਏ ਨੇ ਗੋਦ ਲਿਆ ਹੋਇਆ ਸੀ। ਉਹ ਹੁਣ ਵੀ ਗੋਦ ਆ, ਗੋਦ ਲਿਆ ਹੋਇਆ, ਪਰ ਉਹਦਾ ਜ਼ਮੀਨ 'ਚ ਹਿੱਸਾ ਸਭ ਕੁਝ ਬਣਦਾ, ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗਾ ਕਿ ਜੇ ਉਹ ਗੋਦ ਲਿਆ ਹੈ ਤਾਂ ਉਹਦੇ ਕੋਲ ਘਰ ਦਾ ਕੋਈ ਹੱਕ ਨਹੀਂ ਹੈਗਾ ਜਾਂ ਉਹਦੇ ਕੋਲ ਕੋਈ ਸੰਪਤੀ ਨਹੀਂ ਹੈਗੀ, ਹੈ ਨਾ। ਚਲੋ ਵੱਡੇ ਵਿੱਚ ਸੀਗੇ ਤੇ ਉਹਨਾਂ ਨੇ ਇਹ ਰਿਸ਼ਤਾ ਪੂਰਾ ਕਰਤਾ।
ਜੀ।
ਤਾਂ ਪਤਾ ਲੱਗਦਾ ਕਿ ਜਿਹੜਾ ਕੁਲਜੀਤ ਦਾ ਮੰਗੇਤਰ ਆ, ਉਹ ਤੋਂ ਜਿਹੜਾ ਛੋਟਾ ਭਰਾ ਹੁੰਦਾ, ਉਹਦੇ ਤਾਏ ਦਾ ਪੁੱਤ, ਬਾਅਦ 'ਚ ਹੋਇਆ ਹੁੰਦਾ ਉਹਦੇ ਤੋਂ, ਉਹਦੇ ਤੇ ਕਤਲ ਕੇਸ ਪੈ ਜਾਂਦਾ, ਕਿਉਂਕਿ ਉਹਦੀ ਰਹਿਣੀ ਬਹਿਣੀ ਗਲਤ ਬੰਦਿਆਂ 'ਚ ਹੁੰਦੀ ਹੈ।
ਯਾਨੀ ਕੁਲਜੀਤ ਦੇ ਦਿਓਰ ਦਾ?
ਹਾਂ।
ਉਹ ਤੋਂ ਕਤਲ ਹੋ ਜਾਂਦਾ।
ਹਾਂ।
ਅੱਛਾ।
ਤੇ ਉਹ ਇਦਾਂ ਦਾ ਇੱਕ ਤਰ੍ਹਾਂ ਦਾ ਕਹਿੰਦੇ ਹੁੰਦੇ ਨਾ, ਜਿਵੇਂ ਪਿੰਡਾਂ 'ਚ ਕਹਿੰਦੇ ਕਿ ਲੱਥ ਜਵਾਕ ਸੀਗਾ ਉਹ ਮੁੰਡਾ ਐਸਾ ਸੀਗਾ ਵੀ ਉਹ ਤਾਂ ਕਿਤੇ ਭੱਜ ਗਿਆ।
ਅੱਛਾ।
ਜਦੋਂ ਵਾਰਦਾਤ ਹੁੰਦੀ ਆ ਤਾਂ ਉੱਥੇ ਕੁਲਜੀਤ ਦਾ ਮੰਗੇਤਰ ਵੀ ਹੁੰਦਾ। ਕੁਲਜੀਤ ਦੇ ਮੰਗੇਤਰ ਦੇ ਸਿਰ ਝੂਠਾ ਕਤਲ ਕੇਸ ਪਾ ਦਿੱਤਾ ਜਾਂਦਾ, ਜਦ ਕਿ ਕਤਲ ਉਹਦੇ ਛੋਟੇ ਭਰਾ, ਮਤਲਬ ਤਾਏ ਦੇ ਪੁੱਤ ਨੇ ਹੀ ਕੀਤਾ ਹੁੰਦਾ।
ਅੱਛਾ।
ਦੂਸਰੇ ਪਾਸੇ ਇਹ ਖਬਰ ਫੈਲ ਜਾਂਦੀ ਆ ਕੁਲਜੀਤ ਦੇ ਪੇਕਿਆਂ ਤੱਕ ਵੀ ਭਾਈ ਮੁੰਡੇ ਤੋਂ ਤਾਂ ਕਤਲ ਹੋ ਗਿਆ। ਜਦੋਂ ਮਾਸੀ ਨੂੰ ਇਹ ਗੱਲ ਪਤਾ ਲੱਗਦੀ ਆ, ਮਾਸੀ ਘਰੇ ਆ ਕੇ ਆਪਦੀ ਭੈਣ ਕੋਲ, ਮਤਲਬ ਕਿ ਕੁਲਜੀਤ ਦੀ ਮਾਂ ਨੂੰ ਸਮਝਾਉਂਦੀ ਆ ਵੀ ਆਪਾਂ ਨੂੰ ਰਿਸ਼ਤਾ ਤੋੜਨਾ ਪੈਣਾ।
ਅੱਛਾ।
ਉਹ ਕਹਿੰਦੀ ਰਿਸ਼ਤਾ ਕਿਵੇਂ ਤੋੜੀਏ? ਕਹਿੰਦੀ ਆਪਾਂ, ਕਹਿੰਦੀ ਤੁਸੀਂ ਗੱਲ ਨੂੰ ਪਹਿਲਾਂ ਜਾਣ ਪੁੱਛ ਲਓ, ਕੀ ਪਤਾ ਕਹਿੰਦੀ ਉਹ ਮੁੰਡਾ ਇਹੋ ਜਿਹਾ ਹੈ ਹੀ ਨਹੀਂ ਹੈਗਾ, ਕਹਿੰਦੀ ਆਪਣੇ ਤਾਂ ਵਿਆਹ ਦੇ ਦਿਨ ਆ ਗਏ, ਆਪਾਂ ਕਿੱਦਾਂ ਕਹਿ ਸਕਦੇ ਹਾਂ ਵੀ ਉਹਨੇ ਕਤਲ ਕੇਸ ਕੀਤਾ, ਹਨਾ, ਉਹ ਤੇ ਮਤਲਬ ਵੀ ਉਹਨੇ ਕਤਲ ਕੀਤਾ। ਉਹ ਕਹਿੰਦੀ ਵੀ ਮੈਨੂੰ ਹੁਣ ਜਦੋਂ ਅਗਲਿਆਂ ਨੇ ਆਪ ਹੀ ਕਹਿਤਾ, ਅਸੀਂ ਕੁੜੀ ਉਹਨਾਂ ਦੇ ਕਿਉਂ ਤੋਰਨੀ ਆ? ਉਹ ਸਾਰੇ ਸੋਚੀ ਪੈ ਜਾਂਦੇ ਆ, ਫਿਕਰ ਵੀ ਹੋ ਜਾਂਦਾ ਜਿਹਦੇ ਘਰੇ ਧੀ ਦਾ ਕਾਰਜ ਰੱਖਿਆ ਹੋਵੇ, ਉਹਨਾਂ ਨੂੰ ਜਦੋਂ ਆਹ ਗੱਲ ਪਤਾ ਲੱਗਦਾ, ਇੱਕ ਤਰ੍ਹਾਂ ਨਾਲ ਇੱਜ਼ਤ ਦਾਅ ਤੇ ਲੱਗਣ ਵਾਲਾ ਕੰਮ ਹੋ ਜਾਂਦਾ।
ਬਿਲਕੁਲ ਬਿਲਕੁਲ।
ਤੇ ਉਹ ਕਹਿੰਦੇ ਵੀ ਜੇ ਅਸੀਂ ਤੋਰ ਵੀ ਦਵਾਂਗੇ, ਮੰਨ ਲਓ ਸਮਝਾ ਬੁਝਾ ਕੇ ਕਰਾਂਗੇ ਕੀ, ਪਤਾ ਤਾਂ ਲੱਗੇ ਵੀ ਅਸਲ ਕਹਾਣੀ ਕੀ ਬਣੀ ਹੋਈ ਆ। ਇਹ ਰਿਸ਼ਤੇ ਨੂੰ ਜਵਾਬ ਦੇ ਦਿੰਦੇ ਆ ਕੁਲਜੀਤ ਕੁਲਜੀਤ ਦੇ ਘਰ ਦੇ, ਕੁਲਜੀਤ ਦਾ ਪਿਓ ਉਹਦੀ ਮਾਸੀ ਦੇ ਹੱਥ ਸੁਨੇਹਾ ਭੇਜਦਾ ਵੀ ਭਾਈ ਤੁਸੀਂ ਜਾ ਕੇ ਕਹਿ ਦਿਓ ਵੀ ਅਸੀਂ ਰਿਸ਼ਤਾ ਨਹੀਂ ਕਰਨਾ, ਸਾਡੇ ਰਿਸ਼ਤੇਦਾਰਾਂ ਦੇ ਵਿੱਚ ਗੱਲ ਹੋਈ ਆ ਵੀ ਆਪਾਂ ਰਿਸ਼ਤਾ ਹੀ ਖਤਮ ਕਰਨਾ।
ਦੇ ਘਰ ਵਾਲੇ। ਅੱਛਾ।
ਚਲੋ ਕੁਲਜੀਤ ਕੇ ਰਿਸ਼ਤਾ ਤੋੜ ਕੇ ਬਹਿ ਜਾਂਦੇ ਆ। ਦੂਸਰੇ ਪਾਸੇ ਕੀ ਹੁੰਦਾ, ਜਿਹੜਾ ਕੁਲਜੀਤ ਦਾ ਮੰਗੇਤਰ ਹੈ, ਤਫਤੀਸ਼ ਦੇ ਪਿੱਛੋਂ ਪਤਾ ਲੱਗਦਾ ਵੀ ਉਹ ਕਤਲ ਕੁਲਜੀਤ ਦੇ ਮੰਗੇਤਰ ਨੇ ਨਹੀਂ ਕੀਤਾ ਹੁੰਦਾ, ਛੋਟੇ ਭਾਈ ਨੇ ਕੀਤਾ ਹੁੰਦਾ, ਤਾਏ ਦੇ ਪੁੱਤ ਨੇ।
ਅੱਛਾ।
ਤਾਏ ਦਾ ਪੁੱਤ ਚਲਿਆ ਜਾਂਦਾ ਜੇਲ੍ਹ।
ਰਹਿ ਜਾਂਦਾ ਕੁਲਜੀਤ, ਉਹ ਤੇ ਜ਼ਿੰਮੇਵਾਰੀਆਂ, ਤਰੀਕਾਂ, ਕਚਹਿਰੀ, ਕਿੰਨਾ ਕੁਝ ਹੋ ਜਾਂਦਾ। ਉਸ ਘਰ ਦੇ ਹਾਲਾਤ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਇੱਧਰ ਦੂਜੇ ਪਾਸੇ ਕੁਲਜੀਤ ਦੇ ਜਿਹੜੇ ਸੁਪਨੇ ਹੁੰਦੇ ਆ ਸਾਰੇ, ਉਹ ਉਸ ਮੁੰਡੇ ਨਾਲ ਜੁੜੇ ਹੁੰਦੇ ਆ। ਤੇ ਕੁਲਜੀਤ ਦਾ ਸਮਾਂ ਪਾ ਕੇ ਕਿਤੇ ਹੋਰ ਮੰਗਣਾ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਵਿਆਹ ਕੀਤਾ ਜਾਂਦਾ। ਦੂਜੀ ਜਗ੍ਹਾ ਉਹਦੇ ਸਹੁਰਿਆਂ ਨੂੰ ਇਹ ਦੱਸਿਆ ਜਾਂਦਾ ਵੀ ਭਾਈ ਸਾਡਾ ਮੰਗਣਾ ਟੁੱਟਿਆ ਹੋਇਆ ਕਿ ਮੁੰਡੇ ਤੋਂ ਕੋਈ ਕਤਲ ਹੋ ਗਿਆ ਸੀਗਾ, ਇਸ ਕਰਕੇ ਅਸੀਂ ਮੰਗਣਾ ਤੋੜਤਾ। ਹੁਣ ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਇਦਾਂ ਦੀ ਗੱਲਬਾਤ ਹੁੰਦੀ ਆ, ਬਜ਼ੁਰਗ ਤਫਤੀਸ਼ ਕਰਦੇ ਨੇ ਵੀ ਕਾਰਨ ਕੀ ਰਿਹਾ ਹੋਇਆ, ਵੀ ਕਿਤੇ ਕੋਈ ਕੁੜੀ ਦਾ ਚੱਕਰ ਨਾ ਹੋਵੇ, ਹਨਾ, ਕੋਈ ਵੀ ਐਸੀ ਗੱਲ ਨਾ ਹੋਵੇ।
ਹੂੰ ਹੂੰ
ਤਾਂ ਉਹਨਾਂ ਨੇ ਸੱਚੋ ਸੱਚ ਗੱਲ ਦੱਸਤੀ। ਉਹਨਾਂ ਨੇ ਕਿਹਾ ਵੀ ਠੀਕ ਆ, ਜੇ ਇਹਨਾਂ ਨੇ ਕਹਿਤਾ ਵੀ ਮੁੰਡੇ ਤੋਂ ਕਤਲ ਹੋਇਆ, ਭਾਈ ਅਗਲਾ ਕੋਈ ਵੀ ਨਹੀਂ ਧੀ ਤੋਰੂਗਾ ਉੱਥੇ ਤਾਂ। ਚਲੋ, ਸਮਝਾਉਂਦੇ ਬੁਝਾਉਂਦੇ ਜ਼ਿੰਦਗੀ ਕੁਲਜੀਤ ਦੀ ਤੁਰ ਪਈ। ਪਰ ਕੁਲਜੀਤ ਦੇ ਮਨ 'ਚ ਇੱਕ ਗੱਲ ਜ਼ਰੂਰ ਸੀਗੀ ਵੀ ਇਦਾਂ ਕਿਵੇਂ ਹੋ ਗਿਆ, ਵੀ ਉਹ ਮੁੰਡਾ ਤਾਂ ਮੈਨੂੰ ਕਿਸੇ ਵੀ ਕੀਮਤ ਤੇ ਲੱਗਦਾ ਹੀ ਨਹੀਂ ਸੀ ਵੀ ਇਹਦੇ ਹੱਥੋਂ ਕਤਲ ਹੋ ਜਾਊਗਾ। ਕੁਲਜੀਤ ਨੂੰ ਐਂ ਹੁੰਦਾ ਸੀ ਵੀ ਜੇ ਕਿਤੇ ਮੇਰਾ ਸਬੱਬ ਬਣ ਗਿਆ, ਕਿਤੇ ਉਹ ਮੁੰਡਾ ਮੈਨੂੰ ਮਿਲ ਜੇ, ਮੈਂ ਜ਼ਰੂਰ ਪੁੱਛੂੰਗੀ ਵੀ ਉਹਨੇ ਮੇਰੀ ਜ਼ਿੰਦਗੀ ਤੇ ਦਾਗ ਕਿਉਂ ਲਾਇਆ। ਤੁਸੀਂ ਦੇਖੋ, ਕੁੜੀ ਦੇ ਮਨ 'ਚ ਇਹ ਗੱਲ ਸੀ, ਜਦ ਕਿ ਸਾਰਾ ਕੁਝ ਪੱਕਾ ਹੋ ਗਿਆ ਸੀਗਾ ਕਿ ਹਾਂ, ਉਹ ਤੋਂ ਕਤਲ ਹੋਇਆ, ਪਰ ਰਿਸ਼ਤਾ ਹੀ ਤਾਂ ਤੋੜ ਰਹੇ ਆ। ਸਭ ਕੁਝ ਹੋਣ ਤੋਂ ਬਾਅਦ ਕੁਲਜੀਤ ਵਿਆਹੀ ਵੀ ਗਈ, ਪਰ ਉਹਦੇ ਮਨ 'ਚ ਇੱਕ ਸਵਾਲ ਲਟਕ ਰਿਹਾ ਸੀਗਾ ਕਿ ਇਹ ਕਿੱਦਾਂ ਹੋ ਗਿਆ। ਅੱਛਾ, ਕੁਲਜੀਤ ਦਾ ਜਿਹੜਾ ਇੱਧਰਲਾ ਪਰਿਵਾਰ ਹੁੰਦਾ, ਉਹ ਸਧਾਰਨ ਪਰਿਵਾਰ ਹੁੰਦਾ, ਜਿੱਥੇ ਕੁਲਜੀਤ ਦੇ ਜਜ਼ਬਾਤਾਂ ਨੂੰ, ਅਹਿਸਾਸਾਂ ਨੂੰ ਕੋਈ ਥਾਂ ਨਹੀਂ ਹੁੰਦੀ। ਅੱਗੇ ਕੁਲਜੀਤ ਦੇ ਤਾਂ ਕੁੜੀਆਂ ਹੁੰਦੀਆਂ ਤੇ ਸੱਸ ਉਹਨੂੰ ਇਸ ਕਰਕੇ ਤੰਗ ਕਰਦੀ ਹੈ ਵੀ ਸਾਨੂੰ ਤਾਂ ਵਾਰਸ ਚਾਹੀਦਾ ਸੀਗਾ। ਉਸ ਕਰਕੇ ਕੁਲਜੀਤ ਤੇ ਮਾਨਸਿਕ ਸਰੀਰਕ ਤਸ਼ੱਦਦ ਹੁੰਦੇ ਆ ਤੇ ਇਸੇ ਦੁੱਖ 'ਚ ਉਹਦੇ ਘਰ ਵਾਲਾ ਦਾਰੂ ਪੀ ਕੇ ਉਹਦੀ ਮਾਰ ਕੁਟਾਈ ਵੀ ਕਰਦਾ। ਹੁਣ ਕੁਲਜੀਤ ਲਈ ਇਹ ਬੋਝ ਹੁੰਦਾ ਵੀ ਉਹ ਆਪਦੇ ਇਹਨਾਂ ਸਹੁਰਿਆਂ ਦੇ ਘਰ ਚੋਂ ਉੱਠ ਕੇ, ਜਵਾਕ ਛੱਡ ਕੇ ਆਪਦੇ ਪੇਕਿਆਂ ਦੇ ਘਰ ਨਹੀਂ ਬੈਠ ਸਕਦੀ। ਕੁਲਜੀਤ ਤੇ ਜਦੋਂ ਇੰਨੇ ਤਸ਼ੱਦਦ ਹੁੰਦੇ ਆ, ਉਹ ਇਹ ਸੋਚਦੀ ਆ ਵੀ ਇਦੂੰ ਵਧੀਆ ਤਾਂ ਮੈਂ ਇੱਕ ਕਾਤਲ ਦੇ ਘਰੇ ਕੱਟ ਲੈਂਦੀ, ਮੈਂ ਉਹਨੂੰ ਹੀ ਉਡੀਕ ਲੈਂਦੀ, ਮੈਂ ਵਿਆਹ ਨਾ ਕਰਾਉਂਦੀ, ਉਹ ਕਦੇ ਤਾਂ ਬਾਹਰ ਆਉਂਦਾ, ਮੇਰੀ ਕਿੰਨੀ ਕੁ ਉਮਰ ਸੀ। ਉਹ ਉਸੇ ਮੁੰਡੇ ਨੂੰ ਯਾਦ ਕਰਦੀ ਆ। ਇਧਰਲੇ ਪਾਸੇ ਉਹਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਕੁਲਜੀਤ ਜਿੰਨੀ ਸੋਹਣੀ ਹੁੰਦੀ ਹੈ, ਦਿਨੋਂ ਦਿਨ ਢਲਣ ਲੱਗ ਜਾਂਦੀ ਹੈ। ਪਰ ਉਹਦੇ ਅੰਦਰ ਝੋਰਾ ਹੁੰਦਾ। ਜਦੋਂ ਵੀ ਉਹ ਆਪਦੇ ਮਾਂ-ਬਾਪ ਨੂੰ ਮਿਲਦੀ ਆ, ਉਹ ਉਹਨਾਂ ਨੂੰ ਇੱਕੋ ਹੀ ਹੱਥੜਾ ਪਿੱਟਦੀ ਆ ਵੀ ਤੁਸੀਂ ਮੇਰੇ ਨਾਲ ਧੱਕਾ ਕਿਉਂ ਕੀਤਾ?
ਓਏ ਹੋਏ।
ਤੁਸੀਂ ਇੱਕ ਵਾਰ ਉਡੀਕ ਤਾਂ ਕਰ ਲੈਂਦੇ, ਤੁਸੀਂ ਪਤਾ ਤਾਂ ਕਰ ਲੈਂਦੇ, ਮੇਰਾ ਨਾ ਕਰਦੇ ਉਨੀ ਦੇਰ ਗੁਰਨਾਮ ਦਾ ਹੀ ਕਰ ਦਿੰਦੇ, 2 ਸਾਲ ਇਹਨੂੰ ਅੱਗੇ ਕਰ ਲੈਂਦੇ, ਹਨਾ। ਪਰ ਮਾਪਿਆਂ ਨੇ ਸਮੇਂ ਦੇ ਹਿਸਾਬ ਨਾਲ ਆਪਣਾ ਫੈਸਲਾ ਸੁਣਾਇਆ, ਪਰ ਕੁਲਜੀਤ ਦੇ ਕਰਮਾਂ 'ਚ ਫਰਕ ਸੀ। ਉਹਦਾ ਦਿਮਾਗ ਕਿਸੇ ਪਾਸੇ ਹੋਰ ਚੱਲ ਰਿਹਾ, ਦਿਲ ਕਿਸੇ ਪਾਸੇ ਹੋਰ ਚੱਲ ਰਿਹਾ। ਹੋ ਸਕਦਾ ਜੇ ਕੁਲਜੀਤ ਦਾ ਇਹ ਪਤੀ ਚੰਗਾ ਹੁੰਦਾ, ਘਰ-ਬਾਰ 'ਚ ਸਭ ਕੁਝ ਵਧੀਆ ਹੁੰਦਾ, ਇਹਦਾ ਮਨ ਲੱਗ ਜਾਂਦਾ। ਪਰ ਇੱਕ ਕਹਿੰਦੇ ਇੱਕ ਸਵਾਲ ਦੀ ਤਰ੍ਹਾਂ ਉਹ ਤਲਵਾਰ ਕੁਲਜੀਤ ਦੇ ਮਨ 'ਚ ਲਟਕਣ ਲੱਗੀ ਵੀ ਮੇਰੇ ਨਾਲ ਇਦਾਂ ਕਿਉਂ ਹੋਇਆ, ਵੀ ਮੈਂ ਤਾਂ ਸਾਰੀ ਜ਼ਿੰਦਗੀ ਦੇ ਸੁਪਨੇ ਬਹੁਤ ਸੁਖੀ ਜ਼ਿੰਦਗੀ ਵਾਲੇ ਸਜਾਏ ਸੀਗੇ, ਵੀ ਇਹ ਕਿਵੇਂ ਹੋ ਗਿਆ।
ਉਹਦਾ ਆਪਣੇ ਸਹੁਰੇ ਘਰ 'ਚ ਦਿਲ ਲੱਗਣੋਂ ਹਟ ਗਿਆ। ਉਹੀ ਹਰ ਰੋਜ਼ ਦੇ ਤਾਨੇ ਮਿਹਣੇ, ਲੜਕਾ ਨਾ ਹੋਣ ਦੀ ਸੂਰਤ ਦੇ ਵਿੱਚ ਉਹਦੀ ਮਾਰ ਕੁਟਾਈ ਹੋਣੀ, ਘਰ ਵਾਲਾ ਕਿਸੇ ਨੂੰ ਉਹਨੂੰ ਕੋਈ ਨਹੀਂ ਸੀ ਪੁੱਛਦਾ।
ਅੱਛਾ।
ਉਹਦੀ ਇੰਨੀ ਬਦਤਰ ਹਾਲਤ ਹੋ ਗਈ ਸੀ। ਬਸ ਉਹ ਇੱਕੋ ਗੱਲ ਯਾਦ ਕਰਦੀ ਸੀ, ਕਹਿੰਦੀ ਜੇ ਮੇਰੀ ਮਾਸੀ ਕਿਤੇ ਉਸ ਸਮੇਂ ਮਾੜਾ ਕੁ ਜ਼ੋਰ ਲਾ ਕੇ ਰੋਕ ਕੇ ਸਾਰਾ ਕੁਝ ਪੁੱਛ ਲੈਂਦੀ, ਕੀ ਪਤਾ ਉਹ ਗੱਲ ਝੂਠੀ ਹੁੰਦੀ। ਕਿਉਂਕਿ ਹਾਂ, ਤੁਸੀਂ ਇਹ ਦੇਖੋ ਵੀ ਜਦੋਂ ਕੁਲਜੀਤ ਦਾ ਮੰਗਣਾ ਹੋਇਆ ਹੋਣਾ, 1 ਸਾਲ ਦਾ ਵਕਫਾ ਰਿਹਾ ਹੋਣਾ, ਭਾਵੇਂ ਕਿ ਆਪਸ 'ਚ ਗੱਲਬਾਤ ਨਹੀਂ ਸੀ ਹੁੰਦੀ, ਉਹਦੇ ਜ਼ਿਹਨ 'ਚ ਉਹਦੀ ਇੱਕ ਤਸਵੀਰ ਬਣੀ ਹੋਈ ਸੀ ਵੀ ਉਹ ਬਹੁਤ ਅੱਛਾ ਕਬੀਲਦਾਰ ਮੁੰਡਾ, ਨਿਭਾਉਣ ਵਾਲਾ ਮੁੰਡਾ।
ਮਨ ਉਹਦਾ ਦਿਲਾਸਾ ਦੇ ਰਿਹਾ ਉਹਨੂੰ।
ਕੁਲਜੀਤ ਦਾ ਮਨ ਨਹੀਂ ਸੀ ਮੰਨ ਰਿਹਾ ਕਿ ਉਹਨੇ ਕਤਲ ਕੀਤਾ ਹੋਊਗਾ।
ਅੱਛਾ।
ਪਰ ਜਦੋਂ ਪਰਿਵਾਰ ਨੇ ਬਹਿ ਕੇ ਫੈਸਲਾ ਲੈ ਲਿਆ ਵੀ ਇਹ ਗੱਲ ਸੱਚੀ ਆ, ਉਹਦੇ ਤੇ ਕਤਲ ਕੇਸ ਪੈ ਚੁੱਕਾ, ਵੀ ਅਸੀਂ ਕੁੜੀ ਉਹਦੇ ਕਰਕੇ ਘਰੇ ਨਹੀਂ ਬਿਠਾਉਣੀ। ਹੁਣ ਕੁਲਜੀਤ ਦੀ ਜ਼ਿੰਦਗੀ ਇੱਧਰ ਬਦਤਰ ਹੋ ਚੁੱਕੀ ਆ। ਦੂਸਰੇ ਪਾਸੇ ਉਹ ਮੁੰਡਾ ਵੀ ਇਸੇ ਝੋਰੇ ਦੇ ਵਿੱਚ ਹੈ।
ਅੱਛਾ।
ਇਸੇ ਝੋਰੇ ਦੇ ਵਿੱਚ ਆ ਕਿ ਮੈਂ ਤਾਂ ਕੁਝ ਕੀਤਾ ਹੀ ਨਹੀਂ। ਜਦੋਂ 6-7 ਮਹੀਨਿਆਂ ਦੀ ਕਾਰਵਾਈ ਤੋਂ ਬਾਅਦ ਕਲੀਅਰ ਹੋ ਜਾਂਦਾ ਕਿ ਇਹ ਕਤਲ ਕੇਸ ਉਹਦਾ ਹੈ ਹੀ ਨਹੀਂ ਸੀਗਾ, ਤਾਂ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਪਰ ਉਹਦੇ ਵੀ ਦਿਲ ਦੇ ਇੱਕ ਕੋਨੇ ਦੇ ਵਿੱਚ ਕੁਲਜੀਤ ਕਿਤੇ ਪਈ ਹੁੰਦੀ ਹੈ।
ਅੱਛਾ।
ਤਾਂ ਉਹ ਸੋਚਦਾ ਵੀ ਨਹੀਂ ਨਹੀਂ, ਇੰਨਾ ਸਮਾਂ ਕਿਹਨੇ ਰੱਖੀ ਹੋਣੀ ਆ, ਉਹ ਤਾਂ ਮੰਗੀ ਵਿਆਹੀ ਗਈ ਹੋਣੀ ਆ। ਉਹਦੇ ਮਨ 'ਚ ਖਿਆਲ ਆਉਂਦਾ ਵੀ ਉਹਨੂੰ ਪਤਾ ਕਰਨਾ ਚਾਹੀਦਾ ਵੀ ਕੁਲਜੀਤ ਕਿਤੇ ਮੰਗੀ ਵਿਆਹੀ ਤਾਂ ਨਹੀਂ ਗਈ।
ਅੱਛਾ।
ਉਹ ਇਸ ਝੋਰੇ 'ਚ ਉੱਧਰ ਰਹਿੰਦਾ, ਕਹਿੰਦੇ ਹੁੰਦੇ ਨਾ ਦਿਲਾਂ ਨੂੰ ਦਿਲਾਂ ਦੀ ਰਾਹ, ਉੱਧਰ ਉਹ ਵਕਤ ਦੀਆਂ ਮਾਰਾਂ 'ਚ ਫਸਿਆ ਹੋਇਆ ਉਹ ਸੋਚ ਵਿਚਾਰ ਕਰਦਾ। ਦੇਖੋ, ਉਹਨੇ ਉਸ ਕੇਸ 'ਚੋਂ ਬਾਹਰ ਆਉਣ ਤੋਂ ਬਾਅਦ ਵੀ ਵਿਆਹ ਨਹੀਂ ਕਰਵਾਇਆ।
ਅੱਛਾ।
ਤੇ ਇੱਧਰ ਕੁਲਜੀਤ ਬੱਚਿਆਂ ਵਾਲੀ ਵੀ ਹੋ ਗਈ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਜ਼ਿੰਦਗੀ ਇੰਨੀ ਨਰਕ ਬਣ ਗਈ, ਉਹਨੇ ਸੋਚਿਆ ਵੀ ਨਹੀਂ ਸੀਗਾ। ਹੁਣ ਕੁਲਜੀਤ ਜਦੋਂ ਪੇਕੇ ਜਾਂਦੀ ਸੀ, ਹਰ ਵਾਰ ਆਪਣੀ ਮਾਂ ਨੂੰ ਉਮਰ ਤੋਂ ਜ਼ਿਆਦਾ ਬੁੱਢੀ ਲੱਗਦੀ ਸੀ, ਕਿਉਂਕਿ ਦੁੱਖ ਵੱਧ ਗਏ ਸੀ। ਉਹਦੇ ਮਨ ਦੀ ਕੋਈ ਸੁਣਨ ਵਾਲਾ ਨਹੀਂ ਸੀ। ਜਿਹੜੀ ਉਹਦੀ ਰੂਹ ਸੀ ਨਾ, ਕਿਤੇ ਨਾ ਕਿਤੇ ਪਿੱਛੇ ਅਟਕੀ ਹੋਈ ਸੀਗੀ। ਤੇ ਤੁਸੀਂ ਦੇਖੋ ਵੀ ਸਮੇਂ ਦਾ ਗੇੜਾ ਕਿੱਧਰ ਨੂੰ ਚੱਲਦਾ। ਫੇਰ ਕੁਲਜੀਤ ਜਿੱਦਣ ਉਹਦੇ ਘਰ ਵਾਲੇ ਨੇ ਇਹ ਫੈਸਲਾ ਲੈ ਲਿਆ, ਹੁਣ ਤਾਂ ਜੱਟ ਦੂਸਰਾ ਵਿਆਹ ਕਰਾਊਗਾ।
ਅੱਛਾ।
ਕੁਲਜੀਤ ਆਪਣੀ ਸੱਸ ਦੀਆਂ ਮਿੰਨਤਾਂ ਕਰਦੀ ਆ, ਪਤੀ ਮੂਹਰੇ ਹੱਥ ਜੋੜਦੀ ਆ ਵੀ ਇੱਦਾਂ ਨਾ ਕਰੋ, ਵੀ ਮੈਂ ਕਿੱਥੇ ਜਾਊਂਗੀ, ਹਨਾ। ਚਲੋ ਹੁੰਦਾ ਹਵਾਂਦਾ ਇਹ ਹੁੰਦਾ ਕਿ ਗੱਲ ਟਿਕ ਟਕਾ ਜਾਂਦੀ ਆ।
ਅੱਛਾ।
ਉਸ ਤੋਂ ਬਾਅਦ ਹੈਰਾਨੀ ਦੀ ਗੱਲ ਇਹ ਹੁੰਦੀ ਆ ਕਿ ਉਹਦਾ ਪਤੀ ਨਸ਼ਿਆਂ ਦੇ ਵਿੱਚ ਬੁਰੀ ਹਾਲਤ ਹੁੰਦੀ ਆ ਉਹਦੀ। ਉਹ ਸਾਰਾ ਮਾਜਰਾ ਉੱਥੇ ਰੁਕ ਜਾਂਦਾ। ਕੁਲਜੀਤ ਉਹਨੂੰ ਮੰਜੇ ਤੇ ਪਈ ਨੂੰ ਸਾਂਭਦੀ ਆ। ਨਿਆਣੇ, ਉਹਨਾਂ ਦਾ ਐਡਾ ਬੋਝ, ਖਾਸ ਕਰਕੇ ਕੁੜੀਆਂ ਦਾ, ਉਹਦੇ ਮੋਢਿਆਂ ਤੇ ਪਿਆ ਹੁੰਦਾ। ਘਰ 'ਚ ਕਿੰਨਾ ਕੁਛ ਹੁੰਦਾ, ਹਾਂ। ਪਰ ਉਹ ਚੁੱਪ ਕਰਕੇ ਸਬਰ ਨਾਲ ਸਹੀ ਜਾਂਦੀ ਆ, ਪਰ ਉਹਨੂੰ ਉਹਦਾ ਅਤੀਤ ਉਹਦਾ ਪਿੱਛਾ ਨਹੀਂ ਛੱਡਦਾ। ਉਹ ਇੰਨੀਆਂ ਚੀਜ਼ਾਂ 'ਚ ਘੁੰਮਦੀ ਆ, ਕਦੇ ਮਾਂ ਨੂੰ ਵਿਰਵੇ ਪਾਉਂਦੀ ਆ ਆਪਣੇ ਦਿਮਾਗ 'ਚ ਵੀ ਮੇਰੀ ਮਾਂ ਨੂੰ ਸੋਚਣਾ ਚਾਹੀਦਾ ਸੀ, ਮੇਰਾ ਪਿਓ ਤਾਂ ਇੰਨਾ ਕਸਾਈ ਹੈ ਹੀ ਨਹੀਂ ਸੀਗਾ ਵੀ ਉਹ ਇਸ ਤਰ੍ਹਾਂ ਕਰਦਾ, ਹਨਾ। ਉਹਨੂੰ ਇਹ ਚੀਜ਼ਾਂ ਬਹੁਤ ਘੇਰਦੀਆਂ। ਕੁਲਜੀਤ ਕਿਵੇਂ ਨਾ ਕਿਵੇਂ ਕਰਕੇ ਉੱਥੇ ਦਿਨ ਕੱਟਦੀ ਆ। ਪੇਕਿਆਂ ਦੇ ਵੀ ਜਾਂਦੀ ਆ ਤਾਂ ਸਿਰਫ ਇੱਕ ਸਮਝ ਲਓ ਕਿ ਫਾਰਮੈਲਿਟੀ ਪੂਰੀ ਕਰਦੀ ਆ।
ਉਹਨੂੰ ਇਹ ਲੱਗਦਾ ਵੀ ਮੇਰੀ ਇਸ ਮਾੜੀ ਤੇ ਬਦਤਰ ਜ਼ਿੰਦਗੀ ਦੇ ਜ਼ਿੰਮੇਵਾਰ ਮੇਰੇ ਮਾਪੇ ਨੇ, ਜਿਨ੍ਹਾਂ ਨੇ ਮੈਨੂੰ ਇੱਕ ਵਾਰ ਵੀ ਨਹੀਂ ਸਮਝਿਆ, ਗਲੋਂ ਗਲਾਵਾਂ ਲਾਹੁਣ ਵਾਲੀ ਗੱਲ ਕੀਤੀ।
ਅੱਛਾ, ਮਾਪੇ ਵੀ ਪੱਲਾ ਛੁਡਾ ਲੈਂਦੇ ਆ, ਉਹ ਕਹਿੰਦੇ ਵੀ ਤੇਰੀ ਕਿਸਮਤ ਸੀ।
ਹਾਂ, ਮਾਪਿਆਂ ਨੇ ਵੀ ਇਹੀ ਗੱਲ ਕਹਿਤੀ ਵੀ ਤੇਰੀ ਕਿਸਮਤ ਸੀ, ਤੇ ਉਹਨੇ ਮੰਨ ਤਾਂ ਲਿਆ ਸੀ, ਪਰ ਉਹਦੇ ਅੰਦਰ ਇਹ ਚੀਜ਼ ਬਾਰ-ਬਾਰ ਪੁਕਾਰ ਕਰ ਰਹੀ ਸੀਗੀ ਕਿ ਉਹਦੇ ਨਾਲ ਗਲਤ ਹੋਇਆ। ਇਹ ਸਾਰੀ ਕਹਾਣੀ ਕੁਲਜੀਤ ਦੇ ਅਤੀਤ ਦੇ ਵਿੱਚ ਘੁੰਮਦੀ ਫਿਰਦੀ ਆ। ਉਹ ਵਾਪਸ ਇੱਕੋ ਝਟਕੇ ਨਾਲ ਬਾਹਰ ਆਉਂਦੀ ਆ ਤਾਂ ਉਹ ਬੱਸ 'ਚ ਉਸ ਅਣਜਾਣ ਬੰਦੇ ਦੇ ਨਾਲ ਬੈਠੀ ਹੁੰਦੀ ਆ, ਕਿਉਂਕਿ ਜਦੋਂ ਬੰਦਾ ਉਹ ਤੋਂ ਸਵਾਲ ਕਰ ਰਿਹਾ ਹੁੰਦਾ ਤਾਂ ਉਹਦੇ ਦਿਮਾਗ 'ਚ ਇਹ ਕਹਾਣੀ ਘੁੰਮ ਰਹੀ ਹੁੰਦੀ ਆ। ਉਹ ਕਹਾਣੀ ਉਹਦੇ 'ਚ ਬੱਸ 'ਚ ਬੈਠੀ ਬੈਠੀ ਉਹ ਆਪਣਾ ਇਹ 26 ਸਾਲ ਦਾ ਸਾਰਾ ਸਮਾਂ ਜਿਉਂ ਜਾਂਦੀ ਆ। ਕੁਲਜੀਤ ਉਸ ਬੰਦੇ ਨੂੰ ਧਿਆਨ ਨਾਲ ਵੇਖਦੀ ਆ, ਉਹਨੂੰ ਉਹਦੇ ਤੋਂ ਡਰ ਵੀ ਆਉਣ ਲੱਗ ਜਾਂਦਾ। ਉਹਦੇ ਮਨ 'ਚ ਕੋਈ ਚੀਸ ਜਿਹੀ ਉੱਠਦੀ ਆ ਵੀ ਇਹ ਬੰਦਾ ਉਹ ਜ਼ਖਮ ਮੇਰੇ ਕਿਉਂ ਛੇੜ ਰਿਹਾ, ਜਿਨ੍ਹਾਂ ਚੋਂ ਮੈਂ ਹੁਣ ਤੱਕ ਬਾਹਰ ਆ ਚੁੱਕੀ ਹਾਂ। ਉਹ ਗੱਲਾਂ ਬਾਤਾਂ ਕਰਦੇ ਕਰਦੇ ਅੰਤ ਨੂੰ ਪਿੰਡ ਦੇ ਬੱਸ ਅੱਡੇ ਤੇ ਪਹੁੰਚ ਜਾਂਦੇ ਆ। ਅੱਛਾ। ਹੈਰਾਨੀ ਦੀ ਗੱਲ ਇਹ ਹੁੰਦੀ ਆ ਕਿ ਦੋਨੋਂ ਜਾਣੇ ਬੱਸ 'ਚੋਂ ਇਕੱਲੇ ਹੀ ਉਤਰਦੇ ਆ। ਅੱਛਾ। ਇਸ ਬੰਦੇ ਨੂੰ ਕੋਈ ਡਰ ਨਹੀਂ ਹੁੰਦਾ, ਉਹਨੂੰ ਇਹ ਹੁੰਦਾ ਵੀ ਲੋਕ ਉਤਰਦੇ ਹੀ ਆ, ਕੋਈ ਕਿਸੇ ਦਾ ਆਉਣ ਜਾਣ ਵਾਲਾ ਹੁੰਦਾ, ਕੋਈ ਕਿਸੇ ਦੇ ਆਉਣ ਜਾਣ ਵਾਲਾ ਹੁੰਦਾ। ਤਾਂ ਕੁਲਜੀਤ ਇੱਕ, ਚਾਹੇ ਉਹਦਾ ਡਰ ਉਸ ਬੰਦੇ ਨੇ ਚੁੱਕਤਾ ਸੀ, ਪਰ ਉਹਦੇ ਮਨ 'ਚ ਇਹ ਡਰ ਸੀਗਾ ਕਿ ਮੈਂ ਆਪਣੇ ਪੇਕਿਆਂ ਦੇ ਪਿੰਡ ਆਈ ਹਾਂ, ਮੈਨੂੰ ਕੋਈ ਓਪਰੇ ਮਰਦ ਨਾਲ ਨਾ ਵੇਖ ਲਵੇ। ਕੁਲਜੀਤ ਚੱਕਵੇਂ ਕਦਮੀਂ ਉਹ ਤੋਂ ਅੱਗੇ ਹੋ ਕੇ ਕੱਚੇ ਪਹੇ ਪੈ ਜਾਂਦੀ ਆ ਘਰਾਂ ਨੂੰ ਜਾਣ ਵਾਸਤੇ। ਅੱਛਾ। ਤੇ ਉਹ ਬੰਦਾ ਉਹਦੇ ਪਿੱਛੇ ਹੀ ਪਿੱਛੇ ਹੁੰਦਾ। ਉਹਨੂੰ ਕਹਿੰਦਾ ਹੁੰਦਾ, ਕਹਿੰਦਾ ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ, ਕਹਿੰਦਾ ਕੋਈ ਨਾ, ਕੁਵੇਲਾ ਹੋ ਗਿਆ, ਵੀ ਮੈਂ ਤੁਹਾਨੂੰ ਛੱਡ ਕੇ ਫਿਰ ਗਾਂਹ ਲੰਘ ਜੂਗਾ, ਮੈਂ ਵੀ ਉੱਧਰ ਹੀ ਜਾਣਾ। ਕੁਲਜੀਤ ਨੂੰ ਉਸ ਬੰਦੇ ਦੀਆਂ ਉਹ ਕਹੀਆਂ ਹੋਈਆਂ ਸਾਰੀਆਂ ਗੱਲਾਂ ਨੇ ਉਹਦੇ ਪੈਰਾਂ ਥੱਲੇ ਅੱਗ ਮਚਾਤੀ ਸੀ। ਕੁਲਜੀਤ ਦੀ ਤੋਰ ਵੀ ਤੇਜ਼ ਹੋ ਗਈ ਸੀ ਵੀ ਜਿੰਨੀ ਜਲਦੀ ਹੋ ਸਕਦਾ ਮੈਂ ਹੁਣ ਆਪਦੇ ਘਰ ਪਹੁੰਚ ਜਾਂ, ਕਿਉਂਕਿ ਇਸ ਵਕਤ ਦੋਨੋਂ ਜਾਣੇ ਉਸ ਪਹੇ ਤੇ ਇਕੱਲੇ ਜਾ ਰਹੇ ਸੀਗੇ। ਪਰ ਉਹ ਬੰਦੇ ਦੇ ਮਨ 'ਚ ਇੱਕੋ ਹੀ ਸਵਾਲ ਖੜ੍ਹਾ ਸੀਗਾ, ਮੈਂ ਇਹਨੂੰ ਸਾਰੀ ਕਹਾਣੀ ਕਿਸ ਤਰ੍ਹਾਂ ਦੱਸਾਂ? ਅੱਛਾ। ਫਿਰ ਉਹਦੇ ਮਨ 'ਚ ਇਹ ਵੀ ਖਿਆਲ ਆਉਂਦਾ ਵੀ ਮੈਂ ਦੱਸ ਕੇ ਕੀ ਲੈਣਾ, ਹੁਣ ਤਾਂ ਬਾਜੀ ਬੀਤ ਗਈ ਆ, ਇਹ ਵੀ ਕੀ ਕਰ ਲੂ ਤੇ ਮੈਂ ਵੀ ਕੀ ਕਰ ਲੂੰਗਾ, ਹਨਾ। ਉਹ ਕਹਿੰਦਾ ਵੀ ਹੋਰ ਪਰਿਵਾਰ ਸਭ ਠੀਕ ਆ? ਕਹਿੰਦੀ ਹਾਂ ਵਧੀਆ, ਬਸ ਜਿਹੜੇ ਕਰਮਾਂ ਦੇ ਲੇਖੇ ਹੁੰਦੇ ਆ ਉਹ ਤਾਂ ਦੇਣੇ ਹੀ ਪੈਂਦੇ ਆ ਬੰਦੇ ਨੂੰ, ਚਾਹੇ ਰਾਜਾ ਹੋਵੇ ਚਾਹੇ ਰੰਕ ਹੋਵੇ। ਫਿਰ ਉਸ ਬੰਦੇ ਨੂੰ ਅਹਿਸਾਸ ਹੁੰਦਾ ਹੈ ਕਿ ਇਹਨੇ ਐਂ ਜੇ ਕਿਉਂ ਕਿਹਾ, ਇਹਦਾ ਮਤਲਬ ਆ ਵੀ ਕੋਈ ਸਮੱਸਿਆ ਹੈ। ਉਹ ਉੱਥੇ ਉਹਨੂੰ ਗੱਲਾਂ ਗੱਲਾਂ 'ਚ ਲੈ ਕੇ ਆਉਂਦਾ ਅੱਗੇ ਤੱਕ, ਉਹਨੂੰ ਪੁੱਛਦਾ ਵੀ ਤੂੰ ਕਿਹੜੀ ਫਿਰਨੀ ਤੋਂ ਪਿੰਡ ਤੂੰ ਅੱਗੇ ਜਾਣਾ? ਉਹ ਕਹਿੰਦੀ ਮੈਂ ਤਾਂ, ਕਹਿੰਦੀ ਕੱਚੀ ਫਿਰਨੀ ਪੈ ਜਾਣਾ। ਉਹ ਕਹਿੰਦੀ ਤੇਰਾ ਧੰਨਵਾਦ, ਤੂੰ ਮੇਰੇ ਨਾਲ ਸਫ਼ਰ 'ਚ ਗੱਲਬਾਤ ਕੀਤੀ। ਕਹਿੰਦੀ ਪਰ ਕਿਸੇ ਨਾਲ ਜ਼ਿਕਰ ਨਾ ਕਰੀਂ। ਅੱਛਾ। ਉਹਨੇ ਇਹ ਗੱਲ ਵੀ ਕਹਿਤੀ। ਉਹ ਇੰਨਾ ਗੱਲ ਕਹਿ ਕੇ ਮੂੰਹ ਲਪੇਟ ਕੇ ਉਹ ਫਿਰਨੀ ਨੂੰ ਪੈ ਜਾਂਦੀ ਆ। ਹੁਣ ਇਸ ਬੰਦੇ ਦੇ ਸਿਰ ਤੇ ਬਹੁਤ ਵੱਡਾ ਬੋਝ ਹੈ ਵੀ ਜੇ ਗੱਲ ਤੋਰੀ ਹੈ ਤੇ ਕਹਾਣੀ ਸਿਰੇ ਵੀ ਲਾਉਣੀ ਆ। ਉਹਦੇ ਮਨ 'ਚ ਇਹ ਹੁੰਦਾ ਵੀ ਜੇ ਉਹਨੇ ਇੰਨਾ ਕੁਝ ਦੱਸਤਾ ਤਾਂ ਕੀ ਮੈਂ ਦੱਸ ਕੇ ਆਪਣੇ ਮਨ ਤੋਂ ਬੋਝ ਨਹੀਂ ਲਾਹ ਸਕਦਾ? ਹੁਣ ਕੁਲਜੀਤ ਨੇ ਉਹਦੀਆਂ ਗੱਲਾਂ ਤੋਂ ਜਿਹੜੀ ਚੀਜ਼ ਭਾਂਪੀ ਸੀ, ਉਹ ਜਦੋਂ ਫਿਰਨੀ ਪਈ ਤਾਂ ਉਹਨੇ ਇੱਕ ਵਾਰ ਪਿੱਛੇ ਮੁੜ ਕੇ ਦੇਖਿਆ ਵੀ ਉਹ ਬੰਦਾ ਤੁਰ ਗਿਆ ਕਿ ਖੜ੍ਹਾ ਹੀ ਆ।
ਹੁਣ ਇਹ ਬੰਦਾ ਉਸੇ ਭਾਰੀ ਕਦਮਾਂ ਨਾਲ ਉੱਥੇ ਖੜਾ ਹੋਇਆ।
ਅੱਛਾ।
ਕੁਲਜੀਤ ਦੇ ਮਨ 'ਚ ਹੋਰ ਡਰ ਪੈ ਗਿਆ ਬਈ ਇਹ ਤਾਂ ਉੱਥੇ ਹੀ ਖੜਾ, ਕਿਤੇ ਮੇਰੇ ਪਿੱਛੇ ਨਾ ਘਰ ਤੱਕ ਪਹੁੰਚ ਜੇ, ਇਹਨੇ ਸਵਾਲ ਵੀ ਮੈਨੂੰ ਇੰਨੇ ਕੀਤੇ ਆ। ਫਿਰ ਉਹ ਬੰਦਾ ਹੌਲੀ ਹੌਲੀ ਭਾਰੇ ਕਦਮਾਂ ਦੇ ਨਾਲ ਉਹਦੇ ਪਿੱਛੇ ਪਿੱਛੇ ਆਉਂਦਾ।
ਅੱਛਾ।
ਉਹਦੇ ਨੇੜੇ ਆ ਕੇ ਕਹਿੰਦਾ, ਤੁਹਾਨੂੰ ਪੱਕਾ ਪਤਾ ਵੀ ਉਹ ਮੁੰਡਾ ਵਾਕਈ ਉਹਨੇ ਕਤਲ ਕੀਤਾ ਸੀ?
ਓਏ ਹੋਏ।
ਕੁਲਜੀਤ ਉਹਨੂੰ ਪੈਂਦੀ ਸੱਟੇ ਪੁੱਛਦੀ ਹੈ, ਕਹਿੰਦੀ ਤੈਨੂੰ ਉਹਦਾ ਕਾਹਦਾ ਫਿਕਰ ਹੋ ਗਿਆ, ਜਦੋਂ ਮੈਂ ਕਹੀ ਦਿੱਤਾ ਵੀ ਕਹਾਣੀਆਂ ਬੀਤ ਗਈਆਂ, ਵੀ ਹੁਣ ਤਾਂ ਫਾਇਦਾ ਹੀ ਨਹੀਂ ਕੋਈ, ਹੁਣ ਕੁਝ ਕੀਤਾ ਹੀ ਨਹੀਂ ਜਾ ਸਕਦਾ। ਉਹ ਕਹਿੰਦਾ ਪਰ ਮੈਂ ਦੱਸਣਾ ਚਾਹੂੰਗਾ ਵੀ ਉਹ ਮੁੰਡੇ ਨੇ ਕਤਲ ਨਹੀਂ ਸੀ ਕੀਤਾ। ਉਹ ਕਹਿੰਦੀ ਜੇ ਨਹੀਂ ਵੀ ਕੀਤਾ ਉਹ, ਮੈਂ ਉਹਦੇ ਤੋਂ ਹੁਣ ਕੀ ਲੈਣਾ, ਵੀ ਸਭ ਕੁਝ ਹੋ ਗਿਆ ਹਨਾ, ਮੈਂ ਤਾਂ ਹੁਣ ਦੂਜੇ ਘਰਾਂ ਬਾਲ ਬੱਚੇਦਾਰ ਆ ਮੈਂ ਹਨਾ। ਕਹਿੰਦੀ ਪਰ ਤੂੰ ਇੰਨੇ ਯਕੀਨ ਨਾਲ ਮੇਰੇ ਤੇ ਯਕੀਨ ਕਰਕੇ ਇੱਕ ਓਪਰੀ ਔਰਤ ਨੂੰ ਇਹ ਸਾਰਾ ਕੁਝ ਕਿਉਂ ਦੱਸ ਰਿਹਾ? ਉਹ ਕਹਿੰਦਾ ਮੈਂ ਤਾਂ ਦੱਸ ਰਿਹਾ ਜਿਹੜਾ ਤੇਰੇ ਮਨ ਤੇ ਬੋਝ ਹੈ ਕਿ ਉਹ ਕਤਲ ਝੂਠਾ ਕੇਸ ਸੀ ਜਿਹੜਾ ਉਸ ਮੁੰਡੇ ਦੇ ਗਲ ਪਿਆ ਸੀ ਤੇ ਉਹੀ ਮੁੰਡਾ ਮੈਂ ਆ।
ਹਾਏ।
ਤੇ ਜਦੋਂ ਇਹ ਗੱਲ ਕਹਿੰਦਾ, ਕੁਲਜੀਤ ਲਈ ਤਾਂ ਜਿਵੇਂ ਧਰਤੀ ਫਟ ਜਾਂਦੀ ਹੈ। 26 ਸਾਲ ਬਾਅਦ ਉਹਦਾ ਉਹ ਜ਼ਖਮ ਹਰਾ ਹੁੰਦਾ ਹੈ ਕਿ ਉਹਨੂੰ ਇਹ ਕਿਹਾ ਜਾਂਦਾ ਹੈ ਕਿ ਉਹ ਮੁੰਡਾ ਮੈਂ ਹੀ ਆ। ਜਦੋਂ ਉਹ ਮੁੰਡਾ ਇਹ ਗੱਲ ਕਹਿੰਦਾ ਤਾਂ ਉਹਦੇ ਅੱਖਾਂ ਦੇ ਵਿੱਚ ਹੰਝੂ ਭਰੇ ਹੁੰਦੇ ਆ।
ਅੱਛਾ।
ਕੁਲਜੀਤ ਉਹਦਾ ਮੂੰਹ ਦੇਖਦੀ ਆ, ਉਹਦੇ ਤੋਂ ਕੁਝ ਨਹੀਂ ਕਿਹਾ ਜਾਂਦਾ, ਉਹਦੇ ਵੀ ਉਹ ਜ਼ਖਮ ਹਰਾ ਹੋ ਜਾਂਦਾ। ਉਹਨੂੰ ਕਹਿੰਦਾ ਕਿਸੇ ਨੂੰ ਦੱਸੀ ਨਾ ਮੈਂ ਹਰਿੰਦਰ ਆ। ਤੇ ਕੁਲਜੀਤ ਲਈ ਇਹ ਸਭ ਕੁਝ ਸਹਿਣਾ ਬਹੁਤ ਔਖਾ ਹੋ ਜਾਂਦਾ ਉਸ ਸਮੇਂ, ਜਦੋਂ 26 ਸਾਲ ਬਾਅਦ ਇੱਕ ਅਜਨਬੀ ਰਾਹੀਂ ਉਹਨੂੰ ਇਹ ਪਤਾ ਲੱਗਦਾ ਕਿ ਇਹ ਉਹੀ ਮੰਗੇਤਰ ਆ ਜਿਹਦੇ ਤੇ ਝੂਠਾ ਕਤਲ ਕੇਸ ਪਾ ਕੇ ਇੱਕ ਉਹਦੀ ਜ਼ਿੰਦਗੀ ਨੂੰ ਬਰਬਾਦ ਕੀਤਾ ਗਿਆ। ਇਹਦੇ 'ਚ ਇੱਕ ਜ਼ਿੰਦਗੀ ਨਹੀਂ, ਦੋ ਜ਼ਿੰਦਗੀਆਂ ਬਰਬਾਦ ਹੋਈਆਂ, ਕਿਉਂਕਿ ਕੁਲਜੀਤ ਵੀ ਮਾਪਿਆਂ ਦੇ ਕਹਿਣ ਤੇ ਉਸੇ ਜ਼ੋਰ ਦੇ ਥੱਲੇ ਆ ਕੇ ਉਹਨੇ ਹਰਿੰਦਰ ਨਾਲੋਂ ਰਿਸ਼ਤਾ ਤੋੜਿਆ ਸੀਗਾ। ਤੇ ਹਰਿੰਦਰ ਜਿਹਦੇ ਮਨ ਤੇ ਏਡਾ ਵੱਡਾ ਵਜ਼ਨ ਸੀ, ਉਹ ਵੀ ਮੌਕਾ ਭਾਲਦਾ ਸੀ ਵੀ ਰੱਬ ਕਿਤੇ ਨਾ ਕਿਤੇ ਮੌਕਾ ਦਊਗਾ, ਜਦੋਂ ਮੈਂ ਇਹ ਸਾਰੀਆਂ ਗੱਲਾਂ ਦੱਸ ਕੇ ਸੁਰਖਰੂ ਹੋ ਜਾਊਂਗਾ ਤੇ ਮੇਰਾ ਜੱਗ ਤੇ ਮਰਨਾ ਵੀ ਸੌਖਾ ਹੋ ਜਾਊਗਾ ਕਿ ਮੇਰੇ ਮਨ ਤੇ ਕੋਈ ਬੋਝ ਨਹੀਂ ਰਹੂਗਾ। ਜਦੋਂ ਕੁਲਜੀਤ ਉਹਦੇ ਮੂੰਹੋਂ ਇਹ ਗੱਲ ਸਾਰੀ ਸੁਣ ਲੈਂਦੀ ਆ ਤੇ ਦੂਜੇ ਪਾਸੇ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਕੁਲਜੀਤ ਆ, ਤਾਂ ਦੋਵੇਂ ਭਰੇ ਮਨਾਂ ਦੇ ਨਾਲ ਆਪਣੇ ਆਪਣੇ ਰਾਹ ਪੈ ਜਾਂਦੇ ਆ। ਤੇ ਕੁਲਜੀਤ ਇਹ ਬੋਝ ਲੈ ਕੇ ਘਰ ਜਾ ਰਹੀ ਹੁੰਦੀ ਆ ਵੀ ਮੈਨੂੰ ਆਪਣੇ ਉਸ ਸਮੇਂ 'ਚ ਅੜਨਾ ਚਾਹੀਦਾ ਸੀ, ਮੈਨੂੰ ਪਤਾ ਕਰ ਲੈਣਾ ਚਾਹੀਦਾ ਸੀ ਮੈਂ ਕਿਉਂ ਡਰ 'ਚ ਰਹੀ। ਤੇ ਇਧਰਲੇ ਪਾਸੇ ਹਰਿੰਦਰ ਦੂਸਰੀ ਪਹੀ ਤੇ ਜਾਂਦਾ ਇਹ ਸੋਚ ਰਿਹਾ ਵੀ ਹੁਣ ਮੇਰਾ ਮਰਨਾ ਸੌਖਾ ਹੋ ਜਾਊਗਾ, ਘੱਟੋ ਘੱਟ ਕੁਲਜੀਤ ਦੀਆਂ ਨਜ਼ਰਾਂ ਦੇ ਵਿੱਚ ਮੈਂ ਗੁਨਾਹਗਾਰ ਤਾਂ ਨਹੀਂ ਰਹੂੰਗਾ। ਤੁਸੀਂ ਦੇਖੋ 26 ਸਾਲ ਬਾਅਦ ਇੱਕ ਝੂਠ ਪਿੱਛੇ ਟੁੱਟੇ ਰਿਸ਼ਤੇ ਦੀ ਜਦੋਂ ਅਸਲੀਅਤ ਸਾਹਮਣੇ ਆਉਂਦੀ ਆ ਤਾਂ ਸਮਾਂ ਆਪਣੇ ਕਿੰਨੇ ਰੂਪ ਬਦਲ ਚੁੱਕਾ ਹੁੰਦਾ। ਇੱਕ ਕੋਲ ਪਛਤਾਵਾ ਰਹਿ ਜਾਂਦਾ, ਦੂਸਰੇ ਦੇ ਮਨ ਤੋਂ ਬੋਝ ਲਹਿ ਜਾਂਦਾ।
ਇੱਕ ਖੂਬਸੂਰਤ ਅਹਿਸਾਸਾਂ ਦੀ ਇਹ ਕਹਾਣੀ ਹੈ, ਜਦੋਂ ਬੰਦਾ, ਕਹਿੰਦੇ ਨੇ ਕਿ ਚੰਗੇ ਜਜ਼ਬਾਤਾਂ ਕਰਕੇ ਚੰਗੇ ਰਿਸ਼ਤਿਆਂ 'ਚ ਬੱਝਦਾ, ਪਰ ਉੱਥੇ ਕਹਾਣੀ ਕੋਈ ਹੋਰ ਵਾਪਰ ਜਾਂਦੀ ਹੈ, ਜਾਂ ਕਹਿ ਦਈਏ ਕਿ ਸਮਾਂ ਕੋਈ ਐਸੀ ਮਾਰ ਮਾਰਦਾ ਜਿਹਦਾ ਹਰਜਾਨਾ ਬੰਦਾ ਸਾਰੀ ਉਮਰ ਭਰਦਾ। ਤੇ ਇਹੀ ਕੁਛ ਕੁਲਜੀਤ ਤੇ ਹਰਿੰਦਰ ਨਾਲ ਵਾਪਰਿਆ। ਸੋ ਪਿਆਰੇ ਦਰਸ਼ਕੋ, ਇਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਸਾਡੇ ਆਸ-ਪਾਸ ਹੁੰਦੀਆਂ ਨੇ, ਜਿੱਥੇ ਜਜ਼ਬਾਤ ਜੁੜੇ ਹੁੰਦੇ ਆ, ਇਨਸਾਨੀ ਬਲਬਲੇ ਹੁੰਦੇ ਆ, ਪਰ ਸਮੇਂ ਤੇ ਹਾਲਾਤਾਂ ਦੇ ਗੇੜ ਕਾਰਨ ਅਸੀਂ ਕਿਸੇ ਨੂੰ ਖੁੱਲ੍ਹ ਕੇ ਨਹੀਂ ਦੱਸ ਸਕਦੇ ਹੁੰਦੇ। ਅਗਰ ਤੁਹਾਡੇ ਕੋਲ ਕੋਈ ਐਸਾ ਕਿੱਸਾ ਜਾਂ ਕਹਾਣੀ ਹੈ, ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਇਹ ਕਹਾਣੀ ਅਸੀਂ ਆਪਣੇ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਆਪਣਿਆਂ ਤੱਕ ਪਹੁੰਚਾਈਏ, ਤਾਂ ਤੁਸੀਂ ਸਾਡੇ ਨਾਲ ਜ਼ਰੂਰ ਰਾਬਤਾ ਕਰਨਾ। ਜ਼ਿੰਦਗੀ ਜ਼ਿੰਦਾਬਾਦ।